ਪੰਜਾਬ ਦੇ ਲੋਕਾਂ ਨੇ ਬਦਲਾਵ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ ਸੀ। ਲੋਕਾਂ ਦਾ ਕਹਿਣਾ ਸੀਗਾ ਵੀ ਅਸੀਂ ਪੰਜਾਬ ਦੇ ਵਿੱਚੋਂ ਝਾੜੂ ਨਾਲ ਗੰਦ ਹੈ ਜਿਹੜਾ ਉਹ ਸਾਫ਼ ਕਰ ਦੇਣਾ।
ਜੀ।
ਕਿੰਨਾ ਕੁ ਸਾਫ਼ ਹੋ ਗਿਆ?
ਕਿ ਅੱਜ ਦੇ ਦਿਨ ਦੇ ਵਿੱਚ ਜੇ ਕੰਮ ਹੋ ਰਹੇ ਨੇ ਤੇ ਜੇ ਸਾਡੇ ਗਰੀਬ ਲੋਕਾਂ ਦੀ ਸੁਣੀ ਜਾ ਰਹੀ ਆ, ਠੀਕ ਹੈ, ਨਹੀਂ ਤੇ ਪਹਿਲਾਂ ਤੇ ਦੂਜੇ ਲੀਡਰਾਂ ਨਾਲ ਹੱਥ ਵੀ ਮਿਲਾਉਂਦੇ ਰਹੇ ਤੇ ਉਂਗਲੀਆਂ ਗਿਣਨੀਆਂ ਪੈਂਦੀਆਂ ਕਿ ਹੈ ਵੀ ਹੈ ਕਿ ਨਹੀਂ। ਤੁਸੀਂ ਮੈਨੂੰ ਦੱਸ ਦਿਓ ਜੀ, ਜਦੋਂ ਦੀ 2022 ਚ ਸਰਕਾਰ ਬਣੀ ਆ, ਲੀਡਰਸ਼ਿਪ ਬਦਲੀ ਆ ਕਿ ਨਹੀਂ ਬਦਲੀ? ਆ ਗਏ ਨਾ ਗਰਾਊਂਡ ਦੇ ਉੱਤੇ। ਸਰਦਾਰ ਭਗਵੰਤ ਸਿੰਘ ਮਾਸਟਰ ਦੇ ਮੁੰਡੇ ਨੂੰ ਲਾ ਤੇ ਨਾ ਅਰਸ਼ ਤੋਂ ਫਰਸ਼ ਤੇ। ਅੱਜ ਦੀ ਡੇਟ ਦੇ ਵਿੱਚ ਚਾਹੇ ਸਰਕਾਰ ਨੂੰ ਸਾਡੀ ਨੂੰ 3 ਸਾਲ ਹੋ ਗਏ ਆ, ਪਰ ਜਦੋਂ ਗਰੀਬ ਦਾ ਕੰਮ ਆ ਉੱਥੇ ਗਰੀਬ ਤੇ ਲੋਕ ਦੀ ਸੁਣੀਦੀ ਆ, ਕਿਸੇ ਗਰੀਬ ਨਾਲ ਧੱਕਾ ਨਹੀਂ ਹੋਣ ਦਈਦਾ, ਠੀਕ ਆ, ਨਾ ਕੋਈ ਕਰ ਸਕਦਾ ਵਾ। ਜਿੱਥੇ ਗਲਤ ਹੋ ਰਹੇ ਉੱਥੇ ਆਪਾਂ ਖਲੋਤੇ ਆ, ਚਾਹੇ ਸਾਨੂੰ ਅੱਗੇ ਗੋਲੀ ਕਿਉਂ ਨਾ ਖਾਣੀ ਪੈ ਜੇ, ਪਰ ਲੋਕਾਂ ਲਈ ਆਪਾਂ ਖਲੋਤੇ ਆ।
ਵਿਰੋਧੀਆਂ ਵੱਲੋਂ ਨਾ ਇੱਕ ਸਵਾਲ ਹੈ ਜਿਹੜਾ ਮੁੱਖ ਮੰਤਰੀ Bhagwant Mann ਦੇ ਉੱਤੇ ਅਕਸਰ ਜਿਹੜਾ ਉਹ ਚੱਕਿਆ ਜਾਂਦਾ।
ਜੀ
ਉਹ ਕਹਿੰਦੇ ਵੀ ਮੁੱਖ ਮੰਤਰੀ Bhagwant Mann ਸਾਹਿਬ ਕਹਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ ਪੰਜਾਬ ਦੇ ਲੋਕਾਂ ਨੂੰ, ਤਾਂ ਕਹਿੰਦੇ ਉਹ ਸਾਰੀਆਂ ਨੌਕਰੀਆਂ ਜਿਹੜੀਆਂ ਬੋਰਡਾਂ ਦੇ ਉੱਤੇ ਨੇ।
ਜੀ ਜੀ।
ਤਾਂ ਪੰਜਾਬ ਦਾ ਅੱਜ ਹੁਣ 3.5 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਕਹਿੰਦੇ 300 ਕੁਛ ਕਰੋੜ ਰੁਪਈਆ ਸਿਰਫ ਐਡਵਰਟਾਈਜ਼ਮੈਂਟ ਦੇ ਉੱਤੇ ਖਰਚ ਕੀਤਾ ਗਿਆ।
ਸੁਖਜਿੰਦਰ ਸਿੰਘ ਰੰਧਾਵਾ ਜੀ ਇੱਕ ਪਿੰਡ ਦੇ ਵਿੱਚ ਜਾਂਦੇ ਨੇ, ਉੱਥੇ ਬੋਲਦੇ ਨੇ ਕਿ Bhagwant Mann ਬੜਾ ਕਹਿੰਦਾ ਸੀ ਨੌਕਰੀਆਂ ਤੁਹਾਡੇ ਵਿੱਚੋਂ ਕਿਸੇ ਨੂੰ ਮਿਲੀ, ਤੇ ਇੱਕ ਬੰਦੇ ਨੇ ਹੱਥ ਖੜਾ ਕਰਤਾ ਕਿ ਮੇਰੇ ਘਰ 2 ਦਿੱਤੀਆਂ ਵਾ, ਠੀਕ ਹੈ, ਨੌਕਰੀਆਂ। ਤੇ ਲੋਕਾਂ ਨੂੰ ਨੌਕਰੀਆਂ ਮਿਲ ਰਹੀਆਂ ਤਾਂ ਹੈ ਨਾ, ਇਹਨਾਂ ਨੇ ਕਿਉਂ ਨਹੀਂ? ਇਹ ਤੇ ਕਹਿੰਦੇ ਨੇ ਖਜ਼ਾਨਾ ਹੀ ਖਾਲੀ ਆ। ਕਹਿੰਦੇ ਆਪੋਜੀਸ਼ਨ 'ਚ ਬਹਿ ਕੇ ਬੋਲਣਾ ਬੜਾ ਆਸਾਨ ਆ, ਪਰ ਜਦੋਂ ਸੱਤਾ 'ਚ ਰਹਿ ਕੇ ਕੰਮ ਕਰਨਾ ਨਾ, ਚੰਨੀ ਸਾਹਿਬ 6 ਮਹੀਨੇ ਰਹੇ ਸੀ ਤੇ ਪੁੱਛਿਓ ਕਿੱਦਾਂ, ਉਹ ਤੇ ਕਹਿੰਦੇ ਮੈਂ ਬੱਕਰੀਆਂ ਵੀ ਚੋ ਲੈਣਾ ਤੇ ਮੈਂ ਧਾਰਾਂ ਵੀ ਕੱਢ ਲੈਣਾ ਤੇ ਮੈਂ ਉਹ ਵੀ ਕਰ ਲੈਣਾ। ਜਦੋਂ ਸਰਦਾਰ ਭਗਵੰਤ ਸਿੰਘ ਮਾਨ ਕਰ ਰਹੇ ਆ ਤੇ ਅੱਜ ਇਹਨਾਂ ਨੂੰ ਚੁੱਭ ਰਿਹਾ, ਕਿਉਂਕਿ ਉਹਨੂੰ ਪਤਾ ਉਹ ਜੱਟ ਕੰਮ ਕਰ ਰਿਹਾ, ਠੀਕ ਆ, ਉਹ ਠੋਕ ਕੇ ਕੰਮ ਕਰ ਰਿਹਾ, ਆਪਣੇ ਹਿੱਕ ਦੇ ਜ਼ੋਰ ਤੇ ਕਰਨ ਦਿਆ ਵਾ, ਠੀਕ ਆ। ਉਹਨੂੰ ਅੱਜ ਤੱਕ ਕੋਈ ਦੱਸ ਦੇ ਕਿ ਉਹਨੇ ਕੋਈ ਘਪਲਾ ਕੀਤਾ ਵਾ, ਠੀਕ ਆ, ਇੱਕ ਵੀ ਪ੍ਰੂਫ ਦੇ ਦੇਣ, ਠੀਕ ਆ। ਅੱਜ ਤੱਕ ਇਹ ਬਸ ਬੋਲਦੇ ਹੀ ਆ, ਪਰ ਇਹਨਾਂ ਨੂੰ ਵੀ ਪਤਾ ਵਾ ਕਿ ਨੈਗੇਟਿਵ ਇਹ ਵੀ ਨਹੀਂ ਬੋਲਦੇ ਕਿ ਉਹਦੇ ਕੋਲ ਪਤਾ ਕਿ ਕੰਮ ਸਹੀ ਕਰ ਰਿਹਾ ਸਾਡਾ।
ਕਿੰਨੀਆਂ ਸਰਕਾਰਾਂ ਆਈਆਂ ਨੇ, ਉਹਨਾਂ ਨੂੰ ਤੁਸੀਂ ਕਿੰਨੇ ਨੰਬਰ ਦਿੰਦੇ ਹੋ? ਅਕਾਲੀ ਦਲ ਆ ਕੇ ਗਈ ਹੈ, ਕਾਂਗਰਸ ਆ ਕੇ ਗਈ ਹੈ, ਤੇ ਹੁਣ ਆਮ ਆਦਮੀ ਪਾਰਟੀ ਹੈ।
ਪਾਰਟੀਆਂ ਸਾਰੀਆਂ ਸਤਿਕਾਰਯੋਗ ਆ, ਪਾਰਟੀਆਂ ਕੋਈ ਮਾੜੀਆਂ ਨਹੀਂ ਹੁੰਦੀਆਂ। ਬੰਦੇ ਜਿਹੜੇ ਨੰਬਰ ਉਹਨਾਂ ਨੂੰ ਦੇਣੇ ਪੈਂਦੇ ਆ ਕਿ ਬੰਦੇ ਨੇ ਕਿੱਦਾਂ ਕੰਮ ਕੀਤਾ। ਅੱਜ ਜੇ ਮੈਂ ਕੰਮ ਕਰ ਰਿਹਾ ਵਾਂ ਤੇ ਮੈਂ ਬੁਰਾ ਵਾਂ ਜਾਂ ਚੰਗਾ ਵਾ, ਉਹ ਮੈਨੂੰ ਨੰਬਰ ਦੇਣਗੇ, ਮੇਰੀ ਪਾਰਟੀ ਨੂੰ ਨਹੀਂ, ਕਿਉਂਕਿ ਪਾਰਟੀਆਂ ਸਾਰੀਆਂ ਸਤਿਕਾਰਯੋਗ ਆ। ਤੇ ਮੈਂ ਇਸ ਟੌਪਿਕ ਤੇ ਤੁਹਾਨੂੰ ਮੈਂ ਕਹਿੰਦਾ ਕਿ ਮੈਂ ਕਹਿ ਨਹੀਂ ਸਕਦਾ, ਸਾਰੀਆਂ 10 ਤੋਂ 10 ਹੀ ਆ, ਬਟ ਜਿਹੜੇ ਬੰਦੇ ਆ ਉਹ ਮਾੜੇ ਨੇ, ਉਹਨਾਂ ਦੇ ਜਿਹੜੇ ਨੰਬਰ ਆ ਕਿ ਉਹ ਲੋਕ ਡਿਸਾਈਡ ਕਰਦੇ ਨੇ ਕਿ ਉਹ ਫਿਰ ਜਿੱਤਦੇ ਆ ਕਿ ਹਾਰਦੇ ਆ।
ਜਾਂ ਤੁਹਾਡੀ ਗੱਡੀ ਤੇ ਵੀ ਹਮਲਾ ਹੋਇਆ ਸੀਗਾ, ਤੁਹਾਨੂੰ ਡਰ ਨਹੀਂ ਲੱਗਦਾ?
ਜੀ।
ਅੱਜ ਦੀ ਡੇਟ ਦੇ ਵਿੱਚ ਜੇ ਲੋਕਾਂ ਦੀ ਸੇਵਾ ਕਰ ਰਹੇ ਆ ਤੇ ਵੱਡਾ ਦਿਲ ਰੱਖ ਕੇ ਕਰ ਰਹੇ ਆ, ਪਤਾ ਇਹ 'ਚ ਉਤਾਰ ਚੜ੍ਹਾਅ ਆਉਣੇ ਆ, ਕੀ ਹੋ ਜਾਊਗਾ ਜੀ, ਘਰ ਬਹਿ ਕੇ ਵੀ ਉੱਦਾਂ ਮਰਨਾ ਵਾ ਤੇ ਲੋਕਾਂ ਦੀ ਭਲਾਈ ਕਰਕੇ ਕਿਉਂ ਨਾ ਮਰਿਆ ਜਾਵੇ। ਤੇ ਇਸ ਕਰਕੇ ਜੀ ਡਰ ਡੁਰ ਤੇ ਜਿਹੜਾ ਵਾ ਕਿ ਉਹ ਅਕਾਲ ਪੁਰਖ ਦਾ ਹੀ ਆ, ਹੋਰ ਨਹੀਂ ਕਿਸੇ ਦਾ ਵੀ ਹੈਗਾ। ਜਦੋਂ ਕਹਿੰਦੇ ਆ ਨਾ ਕਿ ਬੰਦਾ ਜਿਹੜਾ ਵਾ ਉਹ ਰੱਬ ਕੋਲੋਂ ਡਰ ਕੇ ਰਵੇ, ਠੀਕ ਆ, ਤੇ ਉਹਦੀ ਬੇੜੀ ਪਾਰ ਲੱਗ ਜਾਂਦੀ ਆ। ਜਦੋਂ ਰੱਬ ਨੂੰ ਅੱਖਾਂ ਕੱਢਦਾ ਨਾ ਤੇ ਫੇਰ ਰੱਬ ਉਹਨੂੰ ਦੱਸ ਦਿੰਦਾ ਕਿ ਨਹੀਂ ਪੁੱਤ, ਤੇਰਾ ਭਾਂਡਾ ਹੁਣ ਖੁੱਲ੍ਹਾ ਨਹੀਂ ਹੈਗਾ, ਤੂੰ ਘੋਟ ਲਿਆ ਵਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Riyasat News ਦੇ ਨਾਲ, ਮੈਂ ਪਰਵਿੰਦਰ ਸਿੰਘ। ਅੱਜ ਸਾਡੇ ਨਾਲ ਅੰਗਰੇਜ਼ ਸਿੰਘ ਜੀ ਮੌਜੂਦ ਨੇ ਸਟੂਡੀਓ ਦੇ ਵਿੱਚ, ਆਮ ਆਦਮੀ ਪਾਰਟੀ ਤੋਂ ਸੰਯੁਕਤ ਸਕੱਤਰ ਪੰਜਾਬ ਨੇ, ਹਲਕਾ ਦੀਨਾਨਗਰ ਤੋਂ ਆਏ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ ਪੰਜਾਬ ਦੀ ਮੌਜੂਦਾ ਸਥਿਤੀ ਬਾਰੇ। ਤਾਂ ਸਾਰਿਆਂ ਨਾਲੋਂ ਪਹਿਲਾਂ ਸਵਾਗਤ ਕਰਦੇ ਹਾਂ ਭਾਈ, ਤੁਹਾਡਾ ਸਵਾਗਤ ਪ੍ਰੋਗਰਾਮ।
ਸਤਿ ਸ਼੍ਰੀ ਅਕਾਲ
ਵੀਰੇ, ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਮੁੱਖ ਮੰਤਰੀ Bhagwant Mann ਦੇ ਵੱਲੋਂ ਪੰਜਾਬ ਨੂੰ ਚਮਕਾਉਣ ਦੇ ਲਈ ਸੋਨੇ ਦੀ ਚਿੜੀ ਬਣਾਉਣ ਵਾਸਤੇ ਦਿਨ ਰਾਤ ਇੱਕ ਕੀਤਾ ਹੋਇਆ ਤੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਜਿਹੜੇ ਵੱਡੇ ਵੱਡੇ ਕਦਮ ਚੁੱਕੇ ਜਾ ਰਹੇ ਨੇ?
ਜੀ। ਪਹਿਲੇ ਤੇ ਜੀ ਮੈਂ ਤੁਹਾਡਾ ਧੰਨਵਾਦ ਕਰਦਾ ਜੀ, ਤੁਸੀਂ ਇਸ ਨਿਮਾਣੇ ਨੂੰ ਇੱਥੇ ਬੁਲਾਇਆ। ਦੂਜਾ ਜੀ, ਆਮ ਆਦਮੀ ਪਾਰਟੀ ਕਿ ਜਿਹੜੀ ਲੋਕਾਂ ਦੀ ਪਾਰਟੀ ਹੈ, ਕਿ ਲੋਕਾਂ ਦੇ ਵਿੱਚੋਂ ਜਿਹੜੇ ਚੁਣੇ ਗਏ ਨੁਮਾਇੰਦੇ ਕਿ ਆਮ ਘਰਾਂ ਦੇ ਵਿੱਚੋਂ ਆ ਕੇ ਇੱਥੋਂ ਤੱਕ ਪਹੁੰਚੇ ਨੇ। ਤੇ ਜਿਹੜੀ ਨਸ਼ੇ ਦੀ ਜਿਹੜੀ ਲਹਿਰ ਸੀ ਕਿ ਜਿਹੜੀ ਅਕਾਲੀ ਦਲ ਤੋਂ ਲੈ ਕੇ ਹੁਣ ਤੱਕ ਜਿਹੜੀ ਚਲਦੀ ਆਈ, ਚਾਹੇ ਅਕਾਲੀ ਦਲ ਹੋਵੇ ਚਾਹੇ ਕਾਂਗਰਸ ਹੋਵੇ, ਇਹਨਾਂ ਨੇ ਬੜਾਵਾ ਦਿੱਤਾ ਜੀ। ਇਹਨਾਂ ਨੇ ਕਦੇ ਵੀ, ਕਦੇ ਤੁਸੀਂ ਵੇਖਿਆ ਪਹਿਲੀਆਂ ਸਰਕਾਰਾਂ ਦੇ ਵਿੱਚ ਕਦੀ ਕਿੱਦਾਂ ਘਰ ਢਹਿੰਦੇ ਹੋਏ ਕਦੀ ਵੇਖਿਆ ਸੀ ਕਿ ਜਿਨ੍ਹਾਂ ਦੀਆਂ ਕਰੋੜਾਂ ਦੀਆਂ ਪ੍ਰਾਪਰਟੀਆਂ ਬਣਾ ਕੇ, ਠੀਕ ਹੈ, ਤੇ ਜਿਹੜੇ ਨਜ਼ਾਰੇ ਲੈਂਦੇ ਸੀ, ਅੱਜ ਉਹਨਾਂ ਦੀਆਂ ਆਪਣੀਆਂ ਜਦੋਂ ਪ੍ਰਾਪਰਟੀਆਂ ਢਹਿੰਦੀਆਂ ਨੇ, ਉਹਨਾਂ ਦੇ ਦਿਲ ਤੇ ਜਿਹੜੇ ਨਸ਼ਾ ਕਰਕੇ ਜਿਹੜਾ ਬੰਦੇ ਆ, ਜਿਹੜੀ ਮਾਂ ਦਾ ਇੱਕ ਦਿਲ ਦੁਖਦਾ ਸੀ, ਅੱਜ ਉਹਨਾਂ ਦੇ ਜੇ ਮਹਿਲ ਢੱਠੇ ਜਾ ਰਹੇ ਨੇ। ਤੇ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਕਿ ਜਿਹੜੇ ਹਰਮਨ ਪਿਆਰੇ ਸਾਡੇ ਮੁੱਖ ਮੰਤਰੀ ਨੇ, ਉਹਨਾਂ ਦੀ ਸੋਚ ਹੀ ਇਹੀ ਹੈ ਜੀ ਕਿ ਮੈਂ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉ।
ਵੀਰੇ, ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਰਿਸ਼ਵਤ ਬਹੁਤ ਜ਼ਿਆਦਾ ਚੱਲਦੀ ਸੀ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਇਸ ਵੱਲ ਨੂੰ ਵੀ ਜਿਹੜਾ ਬਹੁਤ ਘਾਟਾ ਪੈਂਦਾ ਹੋਇਆ ਅਫਸਰਾਂ ਨੂੰ ਨਜ਼ਰ ਆ ਰਿਹਾ, ਕਿਉਂਕਿ ਜੇ ਕੋਈ ਰਿਸ਼ਵਤ ਲੈਂਦਾ ਤਾਂ ਜਦੇ ਮੁੱਖ ਮੰਤਰੀ Bhagwant Mann ਦਾ ਐਕਸ਼ਨ ਆ ਜਾਂਦਾ। ਜਿਵੇਂ ਪਿੱਛੇ ਜੇ ਤੁਸੀਂ ਤਹਿਸੀਲਦਾਰਾਂ ਵਾਲਾ ਦੇਖਿਆ ਸੀਗਾ, ਉਹਨਾਂ ਨੇ ਹੜਤਾਲ ਕੀਤੀ ਸੀ ਤਾਂ ਮੁੱਖ ਮੰਤਰੀ Bhagwant Mann ਨੇ ਕਿਹਾ ਵੀ ਪੈਨ ਛੱਡਣਾ ਤੁਸੀਂ ਹੈ, ਦੁਬਾਰਾ ਜਦੋਂ ਅਸੀਂ ਦੇਣਾ ਉਹ ਅਸੀਂ ਦੇਖਾਂਗੇ।
ਜੀ ਜੀ
ਇਸ ਕੰਮ ਨੂੰ ਕਿਵੇਂ?
ਜੀ ਬਿਲਕੁਲ ਜੀ। ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਆਮ ਲੋਕਾਂ ਦੀ ਸਰਕਾਰ ਆ। ਪਹਿਲਾਂ ਜੀ ਲੋਕ ਆਪਣੇ ਘਰਾਂ ਚੋਂ ਟਾਈਮ ਕੱਢ ਕੇ ਇੱਕ ਰਜਿਸਟਰੀ ਕਰਨ, ਪਤਾ ਨਹੀਂ ਕਿ ਕਿੱਦਾਂ, ਤੁਹਾਨੂੰ ਵੀ ਪਤਾ ਕਿ ਕੋਈ ਪ੍ਰਾਪਰਟੀ ਆਪਣੀ ਜੇ ਬੰਦਾ ਕੋਈ ਮਾੜਾ ਬੰਦਾ ਪ੍ਰਾਪਰਟੀ ਖਰੀਦਦਾ ਆ, ਉਹ ਜਦੋਂ ਤਹਿਸੀਲਾਂ ਦੇ ਚੱਕਰ ਕੱਟ ਕੱਟ ਕੇ ਤੇ ਤਹਿਸੀਲਾਂ ਦੇ ਚੱਕਰਾਂ ਦੇ ਵਿੱਚ ਪੈ ਪਾ ਕੇ ਬੰਦਾ ਹੰਭ ਜਾਂਦਾ ਰਿਹਾ ਸੀ, ਠੀਕ ਹੈ। ਅੱਜ ਦੀ ਡੇਟ ਦੇ ਵਿੱਚ ਤੁਹਾਨੂੰ ਪਤਾ ਹੋਏਗਾ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿ ਇੱਕ ਵੱਡਾ ਬਹੁਤ ਤਗੜਾ ਜਿਹੜਾ ਤਹਿਸੀਲਦਾਰਾਂ ਦਾ ਜਿਹੜਾ ਕਿ ਜਿਹੜੇ ਕਿ ਤਹਿਸੀਲਦਾਰ ਕਰਪਟ ਸੀਗੇ, ਠੀਕ ਹੈ ਜੀ, ਉਹਨਾਂ ਨੇ ਜਦੋਂ ਆਹ ਚੀਜ਼ ਕੀਤੀ ਹੈ, ਜਦੋਂ ਉਹਨਾਂ ਨੂੰ ਪਤਾ ਤੱਕ ਪਤਾ ਚੱਲਿਆ ਤੇ ਤੁਹਾਨੂੰ ਪਤਾ ਪੂਰੇ ਪੰਜਾਬ ਦੇ ਵਿੱਚ ਜਿਹੜੀ ਸ਼ਫਲਗੇਸ਼ਨ ਹੋਈ ਹੈ ਕਿ ਜਿਹੜੇ ਇੱਧਰ ਮਲੋਟ ਵਾਲੇ ਸੀ ਉਹ ਚੁੱਕ ਕੇ ਪਠਾਨਕੋਟ, ਪਠਾਨਕੋਟ ਦੇ ਇੱਧਰ ਸੀ, ਠੀਕ ਹੈ। ਤੇ ਅੱਜ ਦੀ ਡੇਟ ਦੇ ਵਿੱਚ ਕਿ ਜਿਹੜੀ ਤੁਹਾਨੂੰ ਵੀ ਪਤਾ ਹੋਏਗਾ ਪਹਿਲਾਂ ਐਨਓਸੀਆਂ ਬੜੀਆਂ ਮੰਗਦੇ ਰਹੇ, ਐਨਓਸੀਆਂ ਨਾਲ ਉੱਤੇ ਬੜੀ ਬੜੀ ਠੱਗੀਆਂ ਵੱਜਦੀਆਂ ਰਹੀਆਂ, ਅੱਜ ਉਹ ਐਨਓਸੀਆਂ ਬੰਦ ਕਰ ਦਿੱਤੀਆਂ ਗਈਆਂ ਨੇ। ਇੱਕ ਜਿਹੜਾ ਆਮ ਲੋਕ ਆ ਉਹ ਜਿਹੜੇ ਕਿ ਅੱਜ ਸੁਰੱਖਿਅਤ ਨੇ, ਆਮ ਲੋਕਾਂ ਦੇ ਕੰਮ ਹੋ ਰਹੇ ਨੇ, ਚਾਹੇ ਉਹ ਰਜਿਸਟਰੀ ਹੋਵੇ ਚਾਹੇ ਉਹ ਗਰਦੌਰੀ ਹੋਵੇ, ਕਿ ਪਹਿਲ ਦੇ ਆਧਾਰ ਤੇ ਹੋ ਰਹੇ ਆ, ਜਾਂ ਤੁਸੀਂ ਦੱਸ ਦਿਓ ਜੇ ਤੁਹਾਡਾ ਕੋਈ ਇਦਾਂ ਦਾ ਹੋਏਗਾ ਅਗਲੇ ਦਿਨ ਕਾਰਵਾਈ ਜੇ ਨਾ ਹੋਏਗੀ ਤੇ ਫਿਰ ਕਿਉਂ?
ਕਿਵੇਂ ਲੱਗਦਾ ਹੈ ਮੁੱਖ ਮੰਤਰੀ Bhagwant Mann ਇੱਕ ਆਮ ਜੇ ਘਰ ਤੋਂ ਉੱਠੇ, ਅੱਜ ਪੂਰਾ ਪੰਜਾਬ ਸਾਂਭਿਆ ਹੋਇਆ, ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਜੀ? ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਕਿ ਮਾਸਟਰ ਦੇ ਮੁੰਡੇ ਨੇ ਸਾਡੇ ਪੜ੍ਹਨੇ ਪਾਤੇ ਆ ਜੀ। ਸਾਡਾ ਬੌਸ ਆ ਸਰਦਾਰ ਭਗਵੰਤ ਸਿੰਘ ਮਾਨ, ਹਰਮਨ ਪਿਆਰੇ ਜਿਹੜੇ ਸਾਡੇ ਮੁੱਖ ਮੰਤਰੀ ਆ, ਉਹ ਸਾਡੇ ਬੌਸ ਨੇ। ਉਹ ਅੱਜ ਦੀ ਡੇਟ ਦੇ ਵਿੱਚ ਪੂਰੇ ਪੰਜਾਬ 'ਚ ਬੜਕ ਮਾਰਨ, ਪੂਰਾ ਵਰਕਰ ਜੀ ਉਹਨਾਂ ਦੇ ਨਾਲ ਖਲੋਂਦਾ ਆ, ਕਿਉਂਕਿ ਉਹਨਾਂ ਨੂੰ ਮੈਂ ਨਹੀਂ, ਇਹ ਮੈਂ ਕਹਿੰਦਾ ਕਿ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਇਹ ਬਜ਼ੁਰਗ ਵੀ ਉਹਨਾਂ ਨੂੰ ਇੰਨਾ ਪਿਆਰ ਕਰਦੇ ਨੇ, ਕਿਉਂਕਿ ਇੱਕ ਸਿਰਫ ਪੰਜਾਬ ਦੇ ਬਾਰੇ ਸੋਚਦੇ ਨੇ। ਤੁਸੀਂ ਕਦੀ ਇਹ ਸੋਚਿਆ ਜੀ ਕਦੀ ਵੀ ਕੋਈ ਵਿਰੋਧੀ ਧਿਰ ਨੇ ਕਦੀ ਉਹਨਾਂ ਦੇ ਕੰਮਾਂ ਨੂੰ ਨਕਾਰਿਆ ਹੋਵੇ? ਕਦੀ ਵੀ ਤੁਸੀਂ ਸੋਚਿਆ? ਹਾਂ, ਵਿਰੋਧ ਉਹ ਕਰਦੇ ਨੇਗੇ ਕਿ ਇਉਂ ਕਰਦੇ ਜਾਓ, ਪਰ ਨਕਾਰਿਆ ਨਹੀਂ, ਕਿਉਂਕਿ ਸਾਡੇ ਮਾਨ ਸਾਹਿਬ ਬਿਲਕੁਲ ਸਹੀ ਕੰਮ ਕਰਦੇ ਨੇ। ਸਾਡੇ ਮਾਨ ਸਾਹਿਬ ਉਹ ਸੋਚਦੇ ਨੇ, ਕਿਉਂਕਿ ਤੁਹਾਨੂੰ ਪਤਾ ਉਹ ਇੱਕ ਨਾਰਮਲ ਜਿਹੇ ਘਰਾਂ ਚੋਂ ਉੱਠ ਕੇ ਉਹ ਆਪ ਖੁਦ ਹੀ ਕਹਿੰਦੇ ਨੇ ਕਿ ਮੈਂ ਭੈਂਸਾਂ ਦੀਆਂ ਭੂਸਾਂ ਫੜ ਕੇ ਇੱਥੋਂ ਤੱਕ ਆਇਆ ਵਾਂ। ਤੇ ਜਿਹੜੇ ਵੱਡੇ ਵੱਡੇ ਜਿਨ੍ਹਾਂ ਨੂੰ Riyasat ਦੇ ਵਿੱਚ ਕੁਰਸੀਆਂ ਮਿਲੀਆਂ ਸੀ, ਉਹ ਸਾਨੂੰ ਵੇਖ ਨਹੀਂ ਸਿਖਾਉਂਦੇ ਕਿ ਇਹ ਆਮ ਘਰਾਂ ਦੇ ਉੱਠ ਕੇ ਇਹ ਤੇ ਕੁਰਸੀ ਤੇ ਬਹਿ ਗਏ, ਇਹ ਤੇ ਕੁਰਸੀ ਤੇ ਬਹਿ ਗਏ, ਹੁਣ ਇਹਨਾਂ ਨੂੰ ਪੈਨ ਚਲਾਉਣਾ ਆ ਗਿਆ, ਜੇ ਪੈਨ ਚਲਾਉਣਾ ਆ ਗਿਆ ਤੇ ਸਰਕਾਰ ਚਲਾ ਰਹੇ ਨੇ, ਕਿਉਂਕਿ ਸਰਕਾਰ ਚਲਾ ਰਹੇ ਨੇ। ਅੱਜ ਸਾਡੀ ਸਰਕਾਰ ਜਿਹੜੀ ਬਣੀ ਸੀ ਉਹ ਲੋਕਾਂ ਆਮ ਦਿਆਂ ਕਰਕੇ ਬਣੀ ਸੀ। ਸਭ ਤੋਂ ਪਹਿਲਾਂ ਸਾਡੀ ਸਰਕਾਰ ਨੇ ਵਾਅਦਾ ਕੀਤਾ ਸੀ ਬਿਜਲੀ ਦੇ ਬਿੱਲ ਤੇ ਕਿ ਜਿਹੜੀ 600 ਯੂਨਿਟ ਫ੍ਰੀ ਆ, ਉਹ ਪਹਿਲੇ 3 ਮਹੀਨਿਆਂ ਦੇ ਵਿੱਚ ਜਿਹੜੀ ਆ ਪੂਰੇ ਪੰਜਾਬ 'ਚ ਬਿਜਲੀ ਦਾ ਬਿੱਲ ਮੁਫਤ ਹੋਇਆ। ਉਹ ਚਾਹੇ ਹੁਣ ਜਿਹੜਾ ਮਰਜ਼ੀ ਜ਼ੋਰ ਮਾਰਦਾ ਰਿਹਾ, ਅਕਾਲੀਆਂ ਮਾਰੇ, ਕਾਂਗਰਸੀ ਮਾਰੇ, ਘਰਾਂ ਦੇ ਉਹਨਾਂ ਦੇ ਬਿੱਲ ਵੀ ਜ਼ੀਰੋ ਹੀ ਆ ਰਹੇ ਨੇ। ਠੀਕ ਹੈ ਜੀ, ਇਹ ਇਕੱਲਾ ਆਮ ਆਦਮੀ ਪਾਰਟੀ ਦਾ ਨਹੀਂ, ਇਹ ਸਾਰਿਆਂ ਦਾ ਜਿਹੜਾ ਕਿ ਪੰਜਾਬ ਸਰਕਾਰ ਸਹੂਲਤ ਦਿੰਦੀ ਆ, ਉਹ ਸਾਰਿਆਂ ਨੂੰ ਦਿੰਦੀ ਆ।
ਮੁੱਖ ਮੰਤਰੀ Bhagwant Mann ਦੇ ਵੱਲੋਂ ਜਿਹੜੀਆਂ ਗਰੰਟੀਆਂ ਗਿਣਾਈਆਂ ਗਈਆਂ ਸੀ, ਉਹਨਾਂ ਚੋਂ ਵਿਰੋਧੀ ਸਵਾਲ ਚੱਕਦੇ ਨੇ, ਕਹਿੰਦੇ ਇੱਕ ਬਿਜਲੀ ਫ੍ਰੀ ਵਾਲੀ ਪੂਰੀ ਕੀਤੀ ਗਈ ਹੈ, ਕਹਿੰਦੇ ਸਾਡੀਆਂ ਬੀਬੀਆਂ ਨੇ ਜਿਹੜੀਆਂ ਹਜ਼ਾਰ ਹਜ਼ਾਰ ਰੁਪਏ ਨੂੰ ਉਡੀਕ ਰਹੀਆਂ ਨੇ, ਉਹ ਕਦੋਂ ਸਾਡੇ ਖਾਤੇ 'ਚ ਪਊਗਾ?
ਜੀ ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਜਿਹੜੀਆਂ ਆਪਾਂ ਗਰੰਟੀਆਂ ਕੀਤੀਆਂ ਸੀ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਅਕਾਲੀਆਂ ਵਾਂਗੂ ਨਹੀਂ ਨੀਲੇ ਕਾਰਡ ਚਲਾਤੇ ਤੇ ਬਾਅਦ ਚ ਵਿੱਚ ਬੰਦ ਹੋਏ ਨੇ। ਸਾਡੀ ਇੱਕ ਵਾਰੀ ਜਿਹੜੀ ਸਕੀਮ ਚੱਲਦੀ ਆ, ਠੀਕ ਆ, ਉਹ ਬਾਅਦ ਦੇ ਵਿੱਚ ਬੰਦ ਨਹੀਂ ਹੁੰਦੀ। ਆਪਾਂ ਸਭ ਤੋਂ ਪਹਿਲਾਂ ਬਿਜਲੀ ਦਾ ਵਾਅਦਾ ਕੀਤਾ ਸੀ, ਉਹ ਪੂਰਾ ਕੀਤਾ। ਫਿਰ ਸਾਡੀ ਐਸਐਸਐਫ ਫੋਰਸ ਜਿਹੜੀ ਸੜਕ ਸੁਰੱਖਿਆ ਫੋਰਸ ਸੀ, ਪਹਿਲਾਂ ਐਕਸੀਡੈਂਟ ਹੁੰਦੇ ਸੀ, ਲੋਕ ਤੜਪ ਤੜਪ ਕੇ ਉੱਥੇ ਮਰ ਜਾਂਦੇ ਰਹੇ ਸੀ, ਪੁਲਿਸ ਬਾਅਦ ਚ ਪਹੁੰਚਦੀ ਰਹੀ ਸੀ। ਅੱਜ ਸੜਕ ਸੁਰੱਖਿਆ ਫੋਰਸ ਆ ਜਿਹੜਾ ਹਾਦਸਾ ਬਾਅਦ ਚ ਹੁੰਦਾ ਵਾ, ਸਾਡੀ ਫੋਰਸ ਜਿਹੜੀ ਉਹ ਪਹਿਲਾਂ ਜਾ ਕੇ ਪਹੁੰਚ ਜਾਂਦੀ ਹੈ ਉੱਥੇ, ਠੀਕ ਹੈ। ਦੂਜੀ ਗੱਲ ਕਿ ਜਿਹੜੀ ਸਭ ਤੋਂ ਵੱਡੀ ਤੇ ਅਹਿਮ ਗੱਲ ਕਿ ਜਿਹੜੇ ਗਰੀਬ ਲੋਕਾਂ ਦਾ, ਤੁਹਾਨੂੰ ਪਤਾ ਹੋਏਗਾ ਐਸਸੀ ਸਮਾਜ ਜਿੰਨਾ ਵੀ ਆ ਆਪਣਾ, ਮੇਰਾ ਐਸਸੀ ਭਾਈਚਾਰਾ ਜਿੰਨਾ ਵੀ ਆ, ਉਹਨਾਂ ਸਾਰਿਆਂ ਦਾ ਅੱਜ ਕਰਜ਼ਾ ਮੁਫਤ ਹੋ ਗਿਆ। ਠੀਕ ਹੈ, ਚਾਹੇ ਕਿਸੇ ਦਾ 10 ਲੱਖ ਸੀ, ਚਾਹੇ ਕਿਸੇ ਦਾ 15 ਸੀ, 20 ਸੀ, ਜਿਹੜਾ ਬੰਦਾ ਨਹੀਂ ਸੀ ਦੇ ਸਕਦਾ, ਉਹ ਜਿਹੜਾ ਵਾ ਕਿ ਪੂਰਾ ਸਾਡੀ ਮਾਨ ਸਰਕਾਰ ਨੇ ਕੈਬਨਿਟ ਦੀ ਮੀਟਿੰਗ ਬੁਲਾ ਕੇ ਉਹਨੂੰ ਜਿਹੜਾ ਕਿ ਮੁਫਤ ਕਰਤਾ। ਫਿਰ ਜਿਹੜੇ ਛੋਟੇ ਵਪਾਰੀ ਆ, ਉਹਨਾਂ ਵੱਲ ਕੋਈ ਨਹੀਂ ਸੀ ਦੇਖਦਾ ਰਿਹਾ। ਅੱਜ ਸਾਡੀ ਸਰਕਾਰ ਨੇ ਉਹਦੀ ਵੀ ਕੈਬਨਿਟ ਮੀਟਿੰਗ ਬੁਲਾ ਕੇ ਉਹਨਾਂ ਦਾ ਵੀ ਜਿਹੜਾ ਵਾ ਕਿ ਪੂਰਾ ਪ੍ਰੋਫਿਟ ਜਿਹੜਾ ਵਾ ਕਿ ਦੁਕਾਨਦਾਰਾਂ ਦਾ ਕੀਤਾ ਗਿਆ। ਕਿਸਾਨ ਵਿਚਾਰਾ ਕੀ ਕਰਦਾ ਸੀ, ਤੁਸੀਂ ਦੱਸੋ? ਆਪਾਂ ਵੀ ਕਿਸਾਨ ਆ, ਤੁਸੀਂ ਵੀ ਕਿਸਾਨ ਹੋ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਕਿਸਾਨ ਆ, ਠੀਕ ਹੈ। 12-12 ਵਜੇ ਰਾਤ ਉੱਠ ਕੇ, ਹਾਂਜੀ, ਤੇ ਆਪਣੀ ਟਿਊਬਵੈੱਲ ਜਾ ਕੇ ਛੱਡਦੇ ਰਹੇ ਆ ਬੱਤੀ, ਹਨਾ, ਛੱਡ ਕੇ ਹਜੇ ਆ ਕੇ ਘਰ ਵਿਚਾਰਿਆਂ ਨੇ ਲੰਮੇ ਪੈਣਾ ਹੀ ਆ ਤੇ ਪਿੱਛੋਂ ਬੱਤੀ ਚੱਲ ਜਾਂਦੀ ਰਹੀ ਆ, ਲਾਈਟ ਪਿੱਛੋਂ ਚੱਲ ਜਾਂਦੀ ਰਹੀ ਆ। ਅੱਜ ਦੀ ਡੇਟ ਦੇ ਵਿੱਚ ਕਿਸੇ ਵੀ ਕਿਸਾਨ ਨੂੰ ਪੁੱਛ ਲਓ, ਉਹ ਜੇ ਸਵੇਰੇ 10 ਵਜੇ ਵੀ ਜਾ ਕੇ ਬਿਜਲੀ ਦਾ ਬਟਨ ਔਨ ਕਰਦਾ ਤੇ ਬੱਤੀ ਆਂਦੀ 8-8 8 ਘੰਟੇ ਵਾਲੀ ਹੋਵੇ ਚਾਹੇ 24 ਘੰਟੇ ਵਾਲੇ, 24 ਆਵਰ ਆਂਦੀ ਆ। ਤੇ ਜਦੋਂ ਤੁਹਾਨੂੰ ਪਤਾ ਜਦੋਂ ਫਸਲਾਂ ਨੂੰ ਪਾਣੀ ਪੂਰਾ ਲੱਗਣਾ ਤੇ ਫਸਲਾਂ ਦਾ ਆਪੇ ਝਾੜ ਜਿਹੜਾ ਵਾ ਉਹ ਚੰਗਾ ਹੋਣਾ, ਤੇ ਫਿਰ ਕਿਉਂ ਕਿਸਾਨ ਫਿਰ ਸਲਫਾਸ ਖਾ ਕੇ ਮਰੇਗਾ? ਅੱਜ ਦੀ ਡੇਟ 'ਚ ਦੱਸੋ ਕਿੰਨੇ ਕੁ ਕਿਸਾਨ ਆ ਜਿਹੜੇ ਕਿ ਸਾਡੀ ਸਰਕਾਰ ਵੇਲੇ ਮਰਨ ਦੇ? ਨਹੀਂ ਤੇ ਪਹਿਲਾਂ ਦੂਜੀਆਂ ਸਰਕਾਰਾਂ ਵੇਲੇ ਤੇ ਇਹੀ ਨਿਊਜ਼ਾਂ ਚੱਲਦਾ ਰਿਹਾ, ਅੱਜ ਕਿਸਾਨ ਉੱਥੇ ਮਰ ਗਿਆ, ਅੱਜ ਕਿਸਾਨ ਉਹ ਹੋ ਗਿਆ। ਇਹਨਾਂ ਨੇ ਜਿਹੜੇ ਵਾਅਦੇ ਕੀਤੇ ਜੀ ਕੈਪਟਨ, ਤੁਹਾਨੂੰ ਪਤਾ ਮੈਂ ਐਂਡਰੋਇਡ ਫੋਨ ਅੱਜ ਵੀ ਕੈਪਟਨ ਵਾਲਾ ਚਲਾ ਰਿਹਾ ਜਿਹੜਾ ਦਿੱਤਾ ਵਾ ਉਹਨਾਂ ਨੇ ਪਿੱਛੇ ਜੀ, ਠੀਕ ਹੈ ਜੀ।
ਅੱਛਾ, ਸਾਨੂੰ ਤਾਂ ਮਿਲਿਆ ਨਹੀਂ।
<laughs> ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਕਿ ਅੱਜ ਵੀ ਮੈਂ ਉਹਨਾਂ ਦਾ ਫੋਨ ਚਲਾ ਰਿਹਾ ਕਿ ਜਿਹੜੇ ਜਿਹੜੇ ਯਾਰ ਦੇਖੋ ਇਹ ਕੋਈ ਵਾਅਦੇ ਨੇ, ਕਿਸੇ ਨੂੰ ਲਾਲਚ ਦੇ ਕੇ ਤੁਸੀਂ ਵੋਟ ਲੈ ਰਹੇ ਹੋ।
ਹੂੰ ਹੂੰ
ਇਹ ਜਿਹੜੇ ਲੋਕ ਵਾ ਇਹ ਵੋਟਰ ਦਾ ਮੁੱਲ ਪਾਉਂਦੇ ਨੇ, ਠੀਕ ਹੈ, ਵੋਟ ਦਾ ਮੁੱਲ ਨਹੀਂ ਪਾਉਂਦੇ, ਇਹ ਵੋਟਰ ਦਾ ਮੁੱਲ ਪਾਉਂਦੇ ਨੇ।
ਹੂੰ
ਬਟ ਹੁਣ ਸਾਡਾ ਪੰਜਾਬ ਜਿਹੜਾ ਵਾ, ਸਾਡਾ ਰੰਗਲਾ ਪੰਜਾਬ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਆ, ਉਹ ਹੋ ਰਿਹਾ ਵਾ। ਉਹਨੂੰ ਦੇਖੋ ਜੀ, ਉਹ ਇੱਕ ਇਹੋ ਜਿਹੇ ਨੇ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਜਲੰਧਰ ਦੀ ਜਿਮਨੀ ਚੋਣ ਸੀਗੀ, ਸਹੀ ਹੈ, ਸਾਡੇ ਭੈਣ ਜੀ ਡਾਕਟਰ ਗੁਰਪ੍ਰੀਤ ਕੌਰ ਜੀ, ਉਹਨਾਂ ਦੇ ਵਾਈਫ ਨੇ ਜੋ, ਉਹ 6 ਮਹੀਨੇ ਦੀ ਬੱਚੀ ਜਿਹੜੀ ਸੀ ਉਦੋਂ ਸੀ ਉਹਨਾਂ ਦੀ, 6 ਮਹੀਨੇ ਦੀ ਬੱਚੀ ਮਾਤਾ ਜੀ ਕੋਲ ਛੱਡ ਕੇ ਉਹ ਜਿਹੜੇ ਆ ਕਿ ਜਲੰਧਰ ਇਲੈਕਸ਼ਨ ਦੇ ਵਿੱਚ ਕੰਪੇਨਿੰਗ ਕਰਦੇ ਰਹੇ ਆ। ਨਹੀਂ ਤੇ ਅੱਜ ਤੁਸੀਂ ਦੱਸ ਦਿਓ ਇੱਕ ਲੀਡਰ ਦੇ ਘਰ ਬੱਚਾ ਹੋਣਾ ਤੋਂ 6 ਮਹੀਨੇ ਪਹਿਲਾਂ ਹੀ ਆਸਟ੍ਰੇਲੀਆ ਛੱਡ ਆਂਦਾ ਵਾ, ਤੇ ਉਹਨਾਂ ਨੇ ਫਿਰ ਵੀ ਵੇਖੋ ਆਪਣੇ ਪੰਜਾਬ ਬਾਰੇ ਇੰਨਾ ਸੋਚਦੇ ਕਿ ਜੇ ਤੁਸੀਂ 12 ਘੰਟੇ ਉਹਨਾਂ ਲਾਗੇ ਬੈਠੋਗੇ ਨਾ ਤੇ ਉਹਨਾਂ ਨੇ 10 ਘੰਟੇ ਪੰਜਾਬ ਦੀ ਗੱਲ ਕਰਨੀ ਆ। ਇਦਾਂ ਦੇ ਸਾਡੇ ਬੌਸ ਨੇ। ਮੈਨੂੰ ਮਾਣ ਆ ਕਿ ਮੈਂ ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕ ਸੋਲਜਰ ਆ।
ਹੂੰ। ਤੇ ਕੀ ਲੱਗਦਾ ਹੈ ਮੁੱਖ ਮੰਤਰੀ Bhagwant Mann ਦੁਆਰਾ ਪੰਜਾਬ ਦੇ ਕੰਮ ਇੰਨੇ ਕੀਤੇ ਜਾ ਰਹੇ ਨੇ, ਦਿਨ ਰਾਤ ਮਿਹਨਤ ਕਰਦੇ ਨੇ, ਪਰ ਵਿਰੋਧੀ ਨੇ ਜਿਹੜੇ ਉਹ ਮੁੱਖ ਮੰਤਰੀ Bhagwant Mann ਤੇ ਤੰਜ ਕੱਸਦੇ ਨਹੀਂ ਥੱਕਦੇ, ਉਹਨਾਂ ਨੂੰ ਕੀ ਜਵਾਬ ਦੋ?
ਜੀ? ਉਹਨਾਂ ਨੂੰ ਤੇ ਇੱਕੋ ਜਵਾਬ ਆ ਕਿ ਜਦੋਂ ਹਾਥੀ ਤੁਰਦਾ ਆ ਤੇ ਫਿਰ ਤੇ ਤੁਹਾਨੂੰ ਪਤਾ ਹੀ ਹੈ ਕੀ ਹੁੰਦਾ।
ਵਿਰੋਧੀਆਂ ਦਾ ਕੰਮ ਆ ਬੋਲਣਾ, ਸਾਡਾ ਕੰਮ ਆ ਕੰਮ ਕਰਨਾ, ਠੀਕ ਹੈ। ਤੁਹਾਨੂੰ ਤੇ ਪਤਾ ਹੋਏਗਾ ਕਾਂਗਰਸ ਦੇ ਵਿੱਚ ਆਪਾਂ ਨੂੰ ਨਹੀਂ ਪਤਾ ਕਿ ਕੁਰਸੀ ਤੇ ਕੌਣ ਬਹਿਣਾ, ਉਹ ਉਹਦੀ ਲੱਤ ਖਿੱਚਣ ਦਿਆ, ਉਹਦੀ ਲੱਤ ਖਿੱਚਣ ਦਿਆ, ਠੀਕ ਹੈ। ਹੁਣ ਤੁਹਾਨੂੰ ਪਤਾ ਹੋਏਗਾ ਹਨਾ, ਜਾਖੜ ਜੀ ਨੇ ਆਸ਼ੂ ਜੀ ਨੂੰ ਕੀ ਕਿਹਾ ਸੀ, ਆਸਤੀਨਾ ਦੇ ਸਾਹਿਬ ਤੋਂ ਬਚੋ। ਉਹ ਇਹਨਾਂ ਦੀ ਆਪਣੀ ਨਹੀਂ ਭਿੱਜੀ ਪੈਣ ਦੀ, ਇਹਨਾਂ ਨੇ ਬੱਬਰ ਸ਼ੇਰ ਨੂੰ ਕਿੱਥੇ ਰੋਕ ਲੈਣਾ ਜੀ।
ਲੁਧਿਆਣਾ ਜਿਮਨੀ ਚੋਣ ਨੂੰ ਕਿਵੇਂ ਦੇਖਦੇ ਹੋ?
ਲੁਧਿਆਣਾ ਜਿਮਨੀ ਚੋਣ ਨੂੰ ਜੀ ਦੇਖ ਰਹੇ ਆ, ਲੋਕਾਂ ਦੇ ਕੰਮ ਹੋ ਰਹੇ ਆ। ਲੋਕਾਂ ਨੇ ਦੇਖੋ ਉੱਥੋਂ ਪਹਿਲਾਂ ਵੀ ਸਾਨੂੰ ਜਿਤਾਇਆ ਹੋਇਆ ਸੀ, ਉਹ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਆ ਜਿਹੜਾ ਭਾਣਾ ਵਰਤਿਆ ਗਿਆ, ਨਹੀਂ ਤੇ ਉਹ ਪਹਿਲਾਂ ਵੀ ਸੀਟ ਆਮ ਆਦਮੀ ਪਾਰਟੀ ਕੋ ਹੀ ਤੇ ਹੁਣ ਵੀ ਆਮ ਆਦਮੀ ਪਾਰਟੀ ਕੋ ਹੀ ਆ, ਠੀਕ ਹੈ। ਲੋਕਾਂ ਨੇ ਮਨ ਬਣਾ ਚੁੱਕੇ ਆ, ਕਹਿੰਦੇ ਆ ਨਾ ਜਿੱਤ ਸਾਡੀ ਪੱਕੀ ਆ, ਐਲਾਨ ਹੋਣਾ ਬਾਕੀ ਆ, ਬਸ ਜੀ ਇਹ ਰਹਿ ਗਿਆ ਵਾ। ਬਾਕੀ ਲੁਧਿਆਣੇ ਦੇ ਲੋਕ, ਲੁਧਿਆਣੇ ਵਾਸਤੇ ਸਰਕਾਰ 24 ਘੰਟੇ ਜਿਹੜੀ ਆ ਕਿ ਸਾਡੇ ਉੱਥੇ ਕੰਮ ਕਰ ਰਹੀ ਆ। ਤੁਹਾਨੂੰ ਵੀ ਪਤਾ ਵਾ ਕਿ ਜਦੋਂ ਪਿਛਲੀਆਂ ਸਰਕਾਰਾਂ ਦੇ ਵਿੱਚ ਜਿਮਨੀ ਚੋਣ ਹੁੰਦੀ ਰਹੀ ਸੀ ਨਾ, ਉਦੋਂ ਹੀ ਕੰਮ ਹੁੰਦੇ ਸੀ, ਬਾਅਦ ਦੇ ਵਿੱਚ ਕੰਮ ਨਹੀਂ ਸੀ ਹੁੰਦੇ। ਬਟ ਤੁਸੀਂ ਅੱਜ ਕਿਤੇ ਵੀ ਜਾ ਕੇ ਪੁੱਛ ਲਓ, ਸਾਡੀ ਸਰਕਾਰ ਦੇ ਨਸ਼ਾ ਮੁਹਿੰਮ ਹੋ ਗਿਆ, ਚਾਹੇ ਐਜੂਕੇਸ਼ਨ ਦਾ ਹੋ ਗਿਆ, ਕਿਸੇ ਵੀ ਚੀਜ਼ ਦਾ, ਦੋ ਚੀਜ਼ਾਂ ਹੁੰਦੀਆਂ ਕਿ ਇਲਾਜ, ਮੁਹੱਲਾ ਕਲੀਨਿਕ 864 ਜਿਹੜੇ ਮੁਹੱਲਾ ਕਲੀਨਿਕ ਆ ਜਾਂ ਪੂਰੇ ਪੰਜਾਬ ਦੇ ਵਿੱਚ ਕਿ ਜਿਹੜੇ 5-5 ਜਾਂ 6-6 ਪਿੰਡ ਨੂੰ ਇੱਕ ਮੁਹੱਲਾ ਕਲੀਨਿਕ ਦਿੱਤੇ ਗਏ ਨੇ, ਜਿਹਦੇ ਵਿੱਚੋਂ 10-10 ਹਜ਼ਾਰ ਦੇ ਜਿਹੜੇ ਟੈਸਟ ਵਾ ਉਹ ਫ੍ਰੀ ਨੇ। ਉੱਥੋਂ ਰੈਫਰ ਹੋਏਗਾ ਬੰਦਾ, ਉਹ ਵੀ ਫ੍ਰੀ ਹੀ ਜਾਏਗਾ। ਕਿ ਜਿਹੜੀਆਂ ਸਾਡੀ ਸਰਕਾਰਾਂ ਨੇ, ਜਦੋਂ ਬੰਦੇ ਦਾ ਇਲਾਜ ਫ੍ਰੀ ਹੋ ਗਿਆ, ਸਿੱਖਿਆ ਫ੍ਰੀ ਹੋ ਗਈ, ਠੀਕ ਹੈ ਜੀ, ਬਿਜਲੀ ਫ੍ਰੀ ਹੋ ਗਈ, ਤੇ ਬੰਦੇ ਨੂੰ ਹੋਰ ਕਾਹਦਾ ਤੁਸੀਂ ਦੱਸੋ, ਠੀਕ ਹੈ ਜੀ। ਇਹ ਆ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਵਾਸਤੇ ਕੰਮ ਕਰ ਰਹੀ।
ਤਾਂ ਕਿਵੇਂ ਦੇਖਦੇ ਹੋ ਲੁਧਿਆਣਾ ਦੀ ਜਿਮਨੀ ਚੋਣ ਹੈ ਜਿਹੜੀ, ਤਾਂ ਵਿਰੋਧੀਆਂ ਵੱਲੋਂ ਆਮ ਆਦਮੀ ਪਾਰਟੀ ਤੇ ਕਾਫੀ ਉਂਗਲਾਂ ਚੱਕੀਆਂ ਜਾਂਦੀਆਂ ਨੇ। ਉਹ ਕਹਿੰਦੇ ਵੀ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਲੁਧਿਆਣੇ ਤੋਂ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਸੰਜੀਵ ਅਰੋੜਾ ਜੀ ਨੇ ਜਿਹੜੇ ਉਹ ਐਮਐਲਏ ਬਣਨਗੇ, ਤਾਂ ਉਹਨਾਂ ਦੀ ਜਗ੍ਹਾ ਤੇ ਰਾਜ ਸਭਾ ਸੀਟ ਸਾਂਭਣਗੇ।
ਜੀ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਦਾਂ ਜੀ ਕਿ ਵਿਰੋਧੀ ਜਿਹੜੇ ਆ ਉਹਨਾਂ ਨੂੰ ਹੋਰ ਕੋਈ ਲੱਭਣਾ, ਉਹਨਾਂ ਨੂੰ ਬੋਲਦੇ ਰਹਿਣਾ, ਠੀਕ ਹੈ ਜੀ। ਉਹ ਸਾਡੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਉਹਨਾਂ ਨੇ ਸਿਆਸਤ ਇਹਨਾਂ ਨੂੰ ਸਿਖਾਤੀ ਆ ਕਿ ਸਿਆਸਤ ਕਿੱਦਾਂ ਹੁੰਦੀ ਆ, ਠੀਕ ਆ। ਉਹਨਾਂ ਨੇ ਨਾਰਮਲ ਘਰਾਂ ਦੇ ਵਿੱਚੋਂ ਮੁੰਡੇ ਚੁਣ ਕੇ, ਠੀਕ ਹੈ, ਤੇ ਉਹਨਾਂ ਨੂੰ ਐਮਐਲਏ ਬਣਾ ਰਹੇ ਨੇ। ਸਾਡੇ ਵਰਗੇ ਜਿਹੜੇ ਨੇ ਇਸ ਕੁਰਸੀਆਂ ਤੇ ਬੈਠੇ ਨੇ, ਜਿਹੜੀ ਕੁਰਸੀ ਦੇ ਉੱਤੇ 40-40, 50-50 ਲੱਖ ਰੁਪਈਆ ਲੈ ਕੇ ਕਾਂਗਰਸ ਅਕਾਲੀ ਦਿੰਦੇ ਰਹੇ ਸੀ, ਅੱਜ ਆਪਾਂ ਫ੍ਰੀ ਆਪਣੀ ਮਿਹਨਤ ਦੇ ਨਾਲ ਇਸ ਚੀਜ਼ ਤੇ ਬੈਠੇ ਆ। ਤੇ ਰਹੀ ਗੱਲ ਜਿਹੜੇ ਇੰਨੀ ਗੱਲ ਕਹਿੰਦੇ ਆ ਕਿ ਇਦਾਂ ਹੋ ਜਾਣਾ, ਇਦਾਂ ਦਾ ਕੁਝ ਨਹੀਂ ਆ ਜੀ, ਠੀਕ ਹੈ। ਸਰਕਾਰ ਪੂਰੀ ਸੰਜੀਵ ਅਰੋੜਾ ਜੀ ਨੂੰ ਜੇ ਟਿਕਟ ਮਿਲੀ ਆ, ਕਿਉਂਕਿ ਉਹਨਾਂ ਨੇ ਮੈਂਬਰ ਆਫ ਸੰਸਦ ਰਹਿ ਕੇ ਉਹਨਾਂ ਨੇ ਉੱਥੋਂ, ਤੁਹਾਨੂੰ ਪਤਾ ਹੋਏਗਾ ਲੁਧਿਆਣੇ ਵਿੱਚ ਹਵਾਈ ਅੱਡਾ ਪਾਸ ਕਰਾਇਆ, ਉਹ ਕੰਮ ਕਰਨਾ ਚਾਹੁੰਦੇ ਸੀ। ਤੇ ਸਾਡੀ ਸਰਕਾਰ ਇਹੀ ਹੈ ਕਿ ਜਿਹੜਾ ਬੰਦਾ ਕੰਮ ਕਰਦਾ ਵਾ ਉਹਨੂੰ ਉਸ ਦਾ ਲੈਵਲ ਜ਼ਰੂਰ ਦਿੰਦੇ ਨੇ, ਉਸ ਨੂੰ ਜਿਹੜਾ ਬੰਦਾ ਸੇਵਾ ਕਰਨਾ ਚਾਹੇਗਾ ਸਾਡੀ ਪਾਰਟੀ ਇਹ ਉਸ ਨੂੰ ਜ਼ਰੂਰ ਮੌਕਾ ਦਿੰਦੀ ਆ। ਇਦਾਂ ਦੀ ਕੋਈ ਗੱਲ ਨਹੀਂ ਜੀ, ਇਹ ਫਾਲਤੂ ਦੇ ਸਵਾਲ ਆ, ਉਹ ਤੇ ਤੁਹਾਨੂੰ ਪਤਾ ਹੀ ਹੈ ਫਿਰ ਕਿ ਵਿਰੋਧੀਆਂ ਨੇ ਤੇ ਕਰਨਾ ਹੀ ਆ ਜੀ। ਹਾਂਜੀ।
ਜਿਵੇਂ ਮੁੱਖ ਮੰਤਰੀ Bhagwant Mann ਕਹਿੰਦੇ ਹੁੰਦੇ ਸੀ ਵੀ ਸਾਡੀ ਸਰਕਾਰ ਹੈ ਜਿਹੜੀ ਆਮ ਆਦਮੀਆਂ ਦੀ ਹੈ, ਤਾਂ ਤੁਸੀਂ ਇੱਕ ਆਮ ਘਰ ਦੇ ਵਿੱਚੋਂ ਉੱਠ ਕੇ ਸੰਯੁਕਤ ਸਕੱਤਰ ਪੰਜਾਬ ਦੀਨਾਨਗਰ ਤੋਂ ਬਣੇ ਹੋ, ਤੁਹਾਡਾ ਇੱਥੇ ਤੱਕ ਦਾ ਸਫ਼ਰ ਕਿਵੇਂ ਰਿਹਾ?
ਜੀ।
ਜੀ ਵੇਖੋ ਜੀ, ਮੁਸ਼ਕਲਾਂ ਤਾਂ ਤੁਹਾਨੂੰ ਪਤਾ ਬਹੁਤ ਆਉਂਦੀਆਂ ਨੇ, ਠੀਕ ਹੈ। ਜਦੋਂ ਕੋਈ ਆਮ ਘਰ ਦਾ ਮੁੰਡਾ ਉੱਠ ਕੇ ਤੇ ਏਡੇ ਏਡੇ ਵੱਡੇ ਲੀਡਰਾਂ ਦੇ ਨਾਲ ਬਰਾਬਰ ਤੇ ਆ ਕੇ ਬਹਿਣਾ, ਤੇ ਤੁਹਾਨੂੰ ਪਤਾ ਵੇਖ ਤੇ ਕੋਈ ਸਿਖਾਉਂਦਾ ਨਹੀਂ ਹੈ। ਬਟ ਇਹ ਹੈ ਕਿ ਕਹਿੰਦੇ ਆ ਨਾ, ਜਾਖੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਜਦੋਂ ਅਕਾਲ ਪੁਰਖ ਦਾ ਹੱਥ ਉੱਤੇ ਹੋਵੇ, ਠੀਕ ਆ, ਉਹ ਬਾਜਾਂ ਵਾਲਾ ਉੱਤੇ ਬਾਬਾ ਦੀਪ ਸਿੰਘ ਬੈਠਾ ਹੋਵੇ, ਤੇ ਫਿਰ ਤੁਹਾਨੂੰ ਪਤਾ ਕਿ ਜਿਹੜੀ ਮਰਜ਼ੀ ਆ ਜਿਹਦੀ ਬੁਲੰਦੀਆਂ ਆਸਮਾਨ ਜਿਹੜੀਆਂ ਵਾ ਬੰਦੇ ਦੀ ਨੀਤ ਕਰਦੀ ਆ। ਸਾਡੀ ਨੀਤ ਸਾਫ਼ ਸੀ, ਕਿਉਂਕਿ ਸਾਡੇ ਬੌਸ ਸਾਡੇ ਜਿਹੜੇ ਆ ਉਹ ਸੱਚੇ ਸੀ, ਆਪਾਂ ਵੀ ਅੱਗੇ ਸੱਚੇ ਆ, ਲੋਕਾਂ ਦੇ ਕੰਮ ਕੀਤੇ ਆ, ਲੋਕਾਂ ਦੇ ਨਾਲ ਖਲੋਤੇ ਆ, ਗਲਤ ਨੂੰ ਗਲਤ ਕਿਹਾ, ਸਹੀ ਨੂੰ ਸਹੀ ਕਿਹਾ। ਤੇ ਅੱਜ ਜਿਹੜਾ ਕਿ ਮੈਂ ਆਪਣਾ ਹਲਕਾ ਨਹੀਂ ਜੀ, ਮੈਂ ਆਪਣਾ ਉਹਨਾਂ ਨੂੰ ਪਰਿਵਾਰ ਕਹਿੰਦਾ ਵਾ, ਪਰਿਵਾਰ ਮੈਨੂੰ ਪਿਆਰ ਕਰਦਾ ਵਾ। ਮੇਰੇ ਪਰਿਵਾਰ ਦੇ ਉੱਤੇ ਜੇ ਕੋਈ ਉਹਨਾਂ ਦੇ ਉੱਤੇ ਆਂਚ ਆਉਂਦੀ ਆ ਤੇ ਅੰਗਰੇਜ਼ ਸਿੰਘ ਜਿਹੜਾ ਆਪਣੇ ਹਲਕੇ ਦੇ ਨਾਲ ਖਲੋਤਾ ਵਾ, ਆਪਣੇ ਪੰਜਾਬ ਦੇ ਨਾਲ ਖਲੋਤਾ ਵਾ, ਤੇ ਸਾਡੇ ਜਿਹੜੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਆ ਤੇ ਸਾਡੇ ਅਰਵਿੰਦ ਕੇਜਰੀਵਾਲ ਜੀ ਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਦੀ ਸੋਚ ਨੇ ਇੱਕ ਆਮ ਘਰਾਂ ਦੇ ਜਿਹੜੇ ਮੁੰਡੇ ਆ ਉਹ ਇੱਥੋਂ ਤੱਕ ਲਿਆਂਦੇ ਆ ਕਿ ਤਾਂ ਕਿ ਉਹ ਅੱਜ ਉਹਨਾਂ ਦੇ ਨਾਲ ਉਹਨਾਂ ਦੇ ਬਰਾਬਰ ਬੈਠ ਸਕਣਗੇ। ਨਹੀਂ ਤੇ ਅਕਾਲੀਆਂ ਕਾਂਗਰਸੀਆਂ ਦੇ ਵਿੱਚ ਜੀ ਮੈਂਬਰ ਬਣ ਕੇ ਚਿੱਟੀਆਂ ਦਾੜੀਆਂ ਹੋ ਜਾਂਦੀਆਂ ਰਹੀਆਂ ਸੀ, ਤੁਹਾਨੂੰ ਵੀ ਪਤਾ ਆ, ਠੀਕ ਹੈ ਜੀ। ਤੇ ਅੱਜ ਦੀ ਡੇਟ ਦੇ ਉੱਤੇ ਜੇ ਸਾਡੇ ਨੌਜਵਾਨ, ਕਿਉਂਕਿ ਯੂਥ ਸਾਡੀ ਪਾਰਟੀ ਦੇ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਹਿਣਾ ਵਾ ਕਿ ਯੂਥ, ਕਿ ਜਿਹੜਾ ਯੂਥ ਅੱਗੇ ਉਹ ਅੱਜ ਕੀ ਆ ਕੇ ਜਿਹੜਾ ਪੰਜਾਬ ਨੂੰ ਸੰਭਾਲੇਗਾ। ਤੇ ਉਹੀ ਗੱਲ ਹੋ ਰਹੀ ਆ, ਨੌਜਵਾਨਾਂ ਦੇ ਹੱਥ ਦੀ ਰਾਜਨੀਤੀ ਆ ਤੇ ਨੌਜਵਾਨ ਹੀ ਸਾਂਭ ਰਹੇ ਆ, ਤੇ ਨੌਜਵਾਨਾਂ ਨੂੰ ਹੱਕ ਵੀ, ਕਿਉਂਕਿ ਆਮ ਇਹ ਨਹੀਂ ਗੱਲ ਕਹਿ ਸਕਦੇ ਕਿ ਜਿਹੜੇ ਸਿਆਸਤੀ ਆ ਉਹਨਾਂ ਦੇ ਟੱਬਰ ਹੀ ਅੱਗੇ ਪੈਨ ਚਲਾਏਗਾ। ਕਿਉਂ ਜੀ, ਸਾਨੂੰ ਬਹਿਣ ਦੀ ਜਾਤੀ, ਸਾਨੂੰ ਵੀ ਜਾਚਾ, ਸਾਨੂੰ ਵੀ ਸਾਰਾ ਕੁਝ ਆਉਂਦਾ ਵਾ, ਬਟ ਇਹ ਹੈ ਕਿ ਉਦੋਂ ਕੋਈ ਸੀ ਨਹੀਂ ਕਿ ਸਾਨੂੰ ਜਿਹੜੀ ਇਸ ਰਾਹ ਦੇ ਉੱਤੇ ਲੈ ਕੇ ਜਾਏ। ਅੱਜ ਸਾਡੇ ਲੀਡਰ ਨੇ, ਅੱਜ ਸਾਡੇ ਬੌਸ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਵਾ, ਤੇ ਆਪਾਂ ਤੇ ਉਹਨਾਂ ਦਾ ਮੈਂ ਕਹਿੰਦਾ ਪੂਰੀ ਜ਼ਿੰਦਗੀ ਦੇਣ ਨਹੀਂ ਦੇ ਸਕਦੇ।
ਪਿੱਛੇ ਜੇ ਮੈਂ ਸੁਣਿਆ ਤੁਹਾਡੇ ਤੇ ਵੀ ਇੱਕ ਗ੍ਰਨੇਡ ਹਮਲਾ ਹੋਇਆ ਸੀ।
ਜੀ, ਕਿ ਮੇਰੀ ਨਾ ਕਾਰ ਦੇ ਉੱਤੇ ਹਮਲਾ ਹੋਇਆ ਸੀਗਾ। ਮੈਂ ਉਦੋਂ ਨਾ ਜਿਮਨੀ ਚੋਣ ਸੀ, ਮੈਂ ਉੱਥੋਂ ਆ ਰਿਹਾ ਸੀ ਡੇਰਾ ਬਾਬਾ ਨਾਨਕ ਤੋਂ, ਤੇ ਉਦੋਂ ਜਦੋਂ ਮੈਂ ਰਾਸਤੇ ਵਿੱਚ ਆ ਰਿਹਾ ਸੀ ਤੇ ਸਾਡੇ ਨਾ ਉੱਥੇ ਇੱਕ ਨਾ ਨਹਿਰ ਪੈਂਦੀ ਹੈ, ਤੇ ਉੱਥੋਂ ਮੈਂ ਜਦੋਂ ਨਿਕਲਿਆ ਵਾਂ ਉੱਥੋਂ ਤੇ ਦੋ ਨਾ ਮਤਲਬ ਕਿ ਫੋਗ ਬਹੁਤ ਜ਼ਿਆਦਾ ਸੀ, ਕਿਉਂਕਿ ਦਸੰਬਰ ਦਾ ਮਹੀਨਾ ਸੀ, ਧੁੰਦ ਬਹੁਤ ਜ਼ਿਆਦਾ ਸੀ, ਤੇ ਮੈਂ ਆਪਣੇ ਹਿਸਾਬ ਨਾਲ ਜਾ ਰਿਹਾ ਤੇ ਪਿੱਛੇ ਗੱਡੀ ਲੱਗ ਗਈ। ਤੇ ਮੈਨੂੰ ਆਫੀਸ਼ੀਅਲੀ ਇਹ ਹੁੰਦਾ ਕਿ ਜਦੋਂ ਧੁੰਦ ਹੋਏ ਤੇ ਲਾਈਟ ਦੇ ਨਾਲ ਹੀ ਲਾਈਟ ਗੱਡੀ ਦੇ ਨਾਲ ਗੱਡੀ ਜਾਂਦੀ ਆ, ਤੇ ਮੈਂ ਉਹ ਜਾ ਰਿਹਾ ਆਪਣੇ ਧਿਆਨ, ਉਹ ਤੇ ਮੈਨੂੰ ਉਦੋਂ ਪਤਾ ਲੱਗਾ ਕਿ ਸਮਥਿੰਗ ਆਪਾਂ 100 ਕੁ ਮੀਟਰ ਅੱਗੇ ਗਏ ਆ ਤੇ ਉਹਨਾਂ ਨੇ ਨਾ ਮੇਰੀ ਕਾਰ ਦੇ ਨਾਲ ਕਾਰ ਮਾਰਤੀ। ਮੈਂ ਉੱਥੇ ਵੀ ਬੇਫਿਕਰ ਹੋ ਗਿਆ ਕਿ ਯਾਰ ਚਲੋ ਨਹੀਂ ਲੱਭਾ ਹੋਣਾ। ਉਹ ਤੇ ਫਿਰ ਉਦੋਂ ਰੱਬ ਦੀ ਮਿਹਰ ਉਦੋਂ ਹੋਈ ਕਿ ਜਦੋਂ ਦੂਜੀ ਕਾਰ ਨੇ ਆ ਕੇ ਮੈਨੂੰ ਟੱਕਰ ਮਾਰੀ ਆ ਤੇ ਉਹਨਾਂ ਨੇ ਪਿੱਛੋਂ ਆ ਕੇ ਮੇਰੇ ਤੇ ਅਟੈਕ ਕਰਤਾ। ਉਹ ਤੇ ਉਦੋਂ ਹੀ ਪਤਾ ਲੱਗਾ ਜੀ ਜਦੋਂ ਮੇਰੀ ਗੱਡੀ ਘੁੰਮ ਕੇ ਥੱਲੇ ਡਿੱਗ ਗਈ ਆ, ਪਲਟ ਗਈ ਆ, ਤੇ ਜਦੋਂ ਲਾਗੇ ਵਾਲਿਆਂ ਨੇ ਧਮਾਕਾ ਸੁਣਿਆ ਕਿ ਇਹ ਹੋ ਕੀ ਗਿਆ, ਤੇ ਫਿਰ ਮੈਨੂੰ ਉਹਨਾਂ ਨੇ ਕੱਢਿਆ ਜੀ। ਉਹਦੇ ਦੇਖੋ ਬਚਾਉਣ ਵਾਲਾ ਰੱਬ ਆ ਜੀ। ਸਾਡੀਆਂ ਨੀਤਾਂ ਸਾਫ਼ ਸੀ, ਲੋਕਾਂ ਨੂੰ ਨਹੀਂ ਲੱਗਦਾ ਚੰਗਾ ਕਿ ਇੱਕ ਆਮ ਘਰ ਦਾ ਮੁੰਡਾ ਜਿਹੜਾ ਇੱਥੋਂ ਤੱਕ ਗਿਆ ਵਾ, ਸਾਡੇ ਬਰਾਬਰ ਬਹਿ ਗਿਆ ਵਾ, ਤੇ ਤੁਹਾਨੂੰ ਪਤਾ ਜੀ ਤੇ ਇਹ ਚੀਜ਼ਾਂ ਤੇ ਫਿਰ ਸਹਿਣੀਆਂ ਪੈਣੀਆਂ ਵਾ। ਤੇ ਬਾਕੀ ਕੋਈ ਗੱਲ ਨਹੀਂ, ਸ਼ਰੇਆਮ ਕਹਿੰਦੇ ਆ, ਜਿਹਨੂੰ ਕੋਈ ਹੈਗਾ ਵਾ ਜਾਂ ਕਿਸੇ ਨੂੰ ਕੋਈ ਲੱਗਦਾ ਵਾ ਤੇ ਉਹ ਸ਼ਰੇਆਮ ਆ ਕੇ ਕਹੇ, ਵੰਗਾਰ ਕੇ ਆਪਾਂ ਤਿਆਰ ਆ ਜੀ। ਠੀਕ ਹੈ ਜੀ।
ਇਹ ਕੀ ਲੱਗਦਾ ਹਮਲਾ ਤੁਹਾਡੇ ਉੱਤੇ ਕਿਹਤੋਂ ਕਰਵਾਇਆ ਗਿਆ?
ਜੀ ਹੁਣ ਮੈਂ ਕੀ ਕਹਿ ਸਕਦਾ ਜੀ ਇਹਦੇ ਵਿੱਚ ਕਿ ਕੌਣ ਕਰ ਸਕਦਾ, ਆਪਾਂ ਨੂੰ ਆਪਣੇ ਤੇ ਵਾਸਤੇ ਤੇ ਸਾਰੇ ਹੀ ਹਨਾ ਜੀ ਸ਼ੱਕ ਦੀ ਨਿਗਾਹ ਦੇ ਵਿੱਚ ਨੇ। ਬਟ ਇਹ ਹੈ ਕਿ ਪੁਲਿਸ ਵੈਰੀਫਾਈ ਕਰ ਰਹੀ ਆ, ਡੀਜੀਪੀ ਸਾਹਿਬ ਕਰ ਰਹੇ ਨੇ, ਉਹਨਾਂ ਕੋਲ ਰਿਪੋਰਟ ਗਈ ਹੋਈ ਆ, ਤੇ then ਜਿਹੜਾ ਵੀ ਆਏਗਾ ਉਹਨਾਂ ਨੂੰ ਛੱਡਿਆ ਨਹੀਂ ਜਾਏਗਾ। ਕਿਉਂਕਿ ਅੱਜ ਜੇ ਸਾਡੇ ਤੇ ਹਮਲੇ ਕਰ ਰਹੇ ਨੇ, ਇਹਨਾਂ ਨੂੰ ਨਹੀਂ ਦੇਖਿਆ ਜਾ ਰਿਹਾ, ਇਹ ਇਸ ਪਤਾ ਉਹਦੇ ਵਿੱਚ ਆ ਗਏ ਨੇ, ਤੇ ਫਿਰ ਆਮ ਬੰਦੇ ਨੂੰ ਕੀ ਕਰਨਗੇ? ਇਸ ਕਰਕੇ ਜਿਹੜਾ ਵੀ ਹੋਏਗਾ ਜੀ ਉਹਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਠੀਕ ਹੈ ਜੀ, ਜਿੱਥੋਂ ਤੱਕ ਮਰਜ਼ੀ ਜਾਣਾ ਪਵੇ ਜੀ, ਆਪਾਂ ਕਾਰਵਾਈ ਕਰਾਵਾਂਗੇ ਜੀ।
ਆਪਣਾ ਤੁਸੀਂ ਆਪਣੇ ਇਲਾਕੇ ਦੇ ਲੋਕਾਂ ਦਾ ਕੰਮ ਕਿਵੇਂ ਕਰਾਉਂਦੇ ਹੋ? ਕਿਉਂਕਿ ਅੱਜ ਕੱਲ੍ਹ ਕੰਮ ਕਰਾਉਣੇ ਬੜੇ ਔਖੇ ਹੋ ਗਏ ਨੇ। ਜਿਵੇਂ ਤੁਸੀਂ ਦੱਸਿਆ ਕਿ ਆਮ ਘਰਾਂ ਦੇ ਕਾਕੇ ਆ, ਸਾਨੂੰ ਇੱਥੇ ਤੱਕ ਆਉਣ ਦੇ ਲਈ ਕਿੰਨੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ, ਐਵੇਂ ਤੁਹਾਨੂੰ ਆਪਣੇ ਇਲਾਕੇ ਦੇ ਲੋਕਾਂ ਦੇ ਕੰਮ ਕਰਾਉਣ 'ਚ ਵੀ ਮੁਸ਼ਕਲਾਂ ਆਉਂਦੀਆਂ ਹੋਣੀਆਂ?
ਜੀ ਮੁਸ਼ਕਲਾਂ ਤੇ ਨਹੀਂ ਜੀ, ਵੇਖੋ ਜੀ ਪਿੰਡਾਂ ਦੇ ਕੰਮ ਜਿਹੜੇ ਆ ਜ਼ਿਆਦਾ ਔਖੇ ਤੇ ਹੁੰਦੇ ਨਹੀਂ, ਛੋਟੇ ਛੋਟੇ ਕੰਮ ਹੁੰਦੇ ਨੇ। ਕਿਸੇ ਦਾ ਝਗੜਾ ਹੋ ਗਿਆ, ਕਿਸੇ ਦੀ ਗਲੀ ਬਣਾ ਦਿਓ, ਠੀਕ ਹੈ, ਛੋਟੇ ਛੋਟੇ ਕੰਮ ਨੇ, ਉਹਨਾਂ ਨੇ CLU ਤੇ ਕਰਾਉਣਾ ਨਹੀਂ ਕਿ ਜ਼ਮੀਨ ਦੀ ਕੰਸਟਰਕਸ਼ਨ ਕਰਾਉਣੀ, CLU NOC ਪਾਸ ਕਰਾ ਦਿਓ। ਤੇ ਜਿਹੜਾ ਮੈਂ ਕਹਿੰਦਾ ਕਿ ਲੀਡਰ ਇਹ ਛੋਟੇ ਛੋਟੇ ਕੰਮ ਵੀ ਨਹੀਂ ਨਾ ਕਰਾ ਸਕਦਾ, ਉਹਨੂੰ ਤੇ ਮੈਂ ਲੀਡਰ ਨਹੀਂ ਮੰਨਦਾ। ਬਾਕੀ ਜੀ ਆਪਾਂ ਕਰੀਦਾ ਵਾ, ਸਾਡੇ ਸਤਿਕਾਰਯੋਗ SSP Gurdaspur ਨੇ, ਚਾਹੇ DSP Dinanagar ਨੇ, ਚਾਹੇ ਕੋਈ ਵੀ SHO ਸਾਹਿਬਾਨ ਨੇ, ਠੀਕ ਹੈ, ਫੋਨ ਕਰੀਦਾ ਵਾ, ਇੱਕ ਨੰਬਰ ਤੇ ਕੰਮ ਕਰਦੇ ਆ ਤੇ ਕੰਮ ਕਰਵਾਈਦਾ ਵੀ ਆ। ਕਿਉਂਕਿ ਦੇਖੋ ਜੀ ਸਾਡੀ ਸਰਕਾਰ ਭਗਵੰਤ ਸਿੰਘ ਮਾਨ ਨੇ ਕਿਹਾ ਵਾ ਕਿ ਅਫਸਰ ਕੰਮ ਕਰਨ ਵਾਸਤੇ ਆ, ਜਿਹਨੇ ਕੰਮ ਨਹੀਂ ਕਰਨਾ ਉਹ ਚੰਡੀਗੜ੍ਹ ਪੋਸਟਿੰਗ ਹੈੱਡਕੁਆਟਰ 'ਚ ਕਰਵਾ ਸਕਦਾ ਵਾ। ਠੀਕ ਹੈ, ਮੇਰੇ ਲੋਕ ਆ, ਮੈਂ ਲੋਕਾਂ ਦੀ, ਸਾਡੀ ਸਰਕਾਰ, ਅਸੀਂ ਕੰਮ ਕਰਾਉਣ ਵਾਸਤੇ ਆਏ ਆ ਤੇ ਪਹਿਲ ਦੇ ਆਧਾਰ ਤੇ ਕੰਮ ਹੁੰਦੇ ਆ ਜੀ, ਠੋਕ ਕੇ ਕੰਮ ਕਰਾਈਦੇ ਲੋਕਾਂ ਦੇ। ਠੀਕ ਹੈ, ਜਿਹੜਾ ਨਹੀਂ ਹੁੰਦੇ ਜਾਂ ਜਿਹੜੇ ਨਹੀਂ ਹੋਣ ਵਾਲੇ ਹੁੰਦੇ, ਠੀਕ ਹੈ, ਉਹਨਾਂ ਨੂੰ ਆਪਾਂ ਰਾਹ ਦੱਸੀਦਾ ਜੀ ਇੱਦਾਂ ਨਹੀਂ ਇੱਦਾਂ ਕਰੋ, ਕਿਉਂਕਿ ਜਾਇਜ਼ ਕੰਮ ਕਰਾਈਦਾ, ਨਜਾਇਜ਼ ਕੰਮਾਂ ਦੇ ਵਿੱਚ ਆਪਾਂ ਆਉਂਦੇ ਨਹੀਂ ਜੀ।
ਮੁੱਖ ਮੰਤਰੀ Bhagwant Mann ਜਿਹੜੇ ਵੀ ਕੰਮ ਕਰ ਰਹੇ ਨੇ, ਆਪਣੇ ਲਈ ਤਾਂ ਕਰ ਨਹੀਂ ਰਹੇ, ਉਹ ਸਾਰੇ ਪੰਜਾਬੀਆਂ ਲਈ ਕਰ ਰਹੇ ਨੇ।
ਜੀ ਬਿਲਕੁਲ ਜੀ।
ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਦੀਨਾਨਗਰ ਦੇ ਵਿੱਚ ਤੁਸੀਂ ਇਸ ਪੋਜੀਸ਼ਨ ਤੇ ਪਹੁੰਚੇ ਹੋ, ਕਿਉਂਕਿ ਤੁਸੀਂ ਆਪਣੇ ਦੀਨਾਨਗਰ ਵਾਸਤੇ ਇਸ ਸਮੇਂ ਲੋਕਾਂ ਦੇ ਹਿਸਾਬ ਨਾਲ ਮੁੱਖ ਮੰਤਰੀ ਹੋ, ਤਾਂ ਤੁਹਾਨੂੰ ਕਿੰਨਾ ਕੁ ਮਹਿਸੂਸ ਹੁੰਦਾ ਜਦੋਂ ਤੁਸੀਂ ਆਪਣੇ ਹਲਕੇ ਦੇ ਲੋਕਾਂ ਦੇ ਕੰਮ ਕਰਦੇ ਹੋ ਤੇ ਜਦੋਂ ਪੂਰੇ ਪੰਜਾਬ ਦੇ ਲੋਕਾਂ ਦੇ ਕੰਮ ਹੁੰਦੇ ਦੇਖਦੇ ਹੋ?
ਜੀ ਬੜਾ ਮਾਣ ਮਹਿਸੂਸ ਹੁੰਦਾ ਜੀ, ਜਦੋਂ ਕਿਸੇ ਦਾ ਕੰਮ ਹੋਣਾ ਨਾ ਜੀ, ਉਹ ਆ ਕੇ ਜਦੋਂ ਡੱਬਾ ਲੈ ਕੇ ਆਉਂਦਾ ਨਾ ਸਵੀਟ ਦਾ, ਤੇ ਜਦੋਂ ਕਹਿੰਦਾ ਕਿ ਮੇਰਾ ਕੰਮ ਹੋ ਗਿਆ, ਤੇ ਬੜੀ ਦਿਲੋਂ ਖੁਸ਼ੀ ਹੁੰਦੀ ਕਿ ਰੱਬ ਨੇ ਸਾਨੂੰ, ਅਕਾਲ ਪੁਰਖ ਨੇ, ਉਹ ਬਾਬਾ ਦੀਪ ਸਿੰਘ ਅਕਾਲ ਪੁਰਖ ਨੇ ਮੈਨੂੰ ਇੰਨੇ ਜੋਗਾ ਕੀਤਾ। ਤੇ ਮੈਨੂੰ ਮਾਣ ਹੁੰਦਾ ਕਿ ਜਦੋਂ ਮੈਂ ਆਪਣੇ ਪਿੱਛੇ ਵੇਖਦਾ ਕਿ ਮੇਰੇ ਪਿੱਛੇ ਸਰਦਾਰ ਭਗਵੰਤ ਸਿੰਘ ਮਾਨ ਖਲੋਤਾ ਵਾ, ਮੇਰੇ ਪਿੱਛੇ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਖਲੋਤੀ ਹੈ, ਕਿਉਂਕਿ ਸਾਡੇ ਬੌਸ ਨੇ, ਆਪਾਂ ਤੇ ਆਈਡਲ ਉਹਨਾਂ ਨੂੰ ਮੰਨਿਆ ਜੀ।
ਠੀਕ ਹੈ ਜੀ, ਉਹਨਾਂ ਨੂੰ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਰਦਾਰ ਭਗਵੰਤ ਸਿੰਘ ਮਾਨ ਨੂੰ ਪਿਆਰ ਕਰਦੇ ਆ। ਠੀਕ ਹੈ ਜੀ, ਪੰਜਾਬ ਦੇ ਵਿੱਚ ਸਰਕਾਰ ਹੋਈ ਸੀ, ਲੋਕ ਕਹਿੰਦੇ ਸੀ ਕਿਹਨੂੰ ਵੋਟ ਪਾਣੀ ਆ, Bhagwant Mann ਨੂੰ ਵੋਟ ਪਾਣੀ ਆ। ਠੀਕ ਹੈ, ਉਹਨਾਂ ਦੀ ਸੋਚ ਨੂੰ ਸਾਰੇ ਸਲਾਮ ਕਰਦੇ ਆ ਤੇ ਮੈਂ ਮਾਣ ਮਹਿਸੂਸ ਕਰਦਾ ਕਿ ਮੇਰੇ ਜਿਹੜੇ ਬੌਸ ਨੇ ਉਹ ਸਰਦਾਰ ਭਗਵੰਤ ਸਿੰਘ ਮਾਨ ਨੇ, ਤੇ ਮੈਂ ਆਪਣੇ ਹਲਕੇ ਵਾਸੀਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਕਿਉਂਕਿ ਉਹ ਮੈਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਨੇ, ਕਿਉਂਕਿ ਮੈਂ ਕੋਈ ਲੀਡਰ ਨਹੀਂ, ਮੈਂ ਉਹਨਾਂ ਦਾ ਪੁੱਤ ਤੇ ਉਹਨਾਂ ਦਾ ਭਰਾ ਬਣ ਕੇ ਜਿਹੜਾ ਵਾ ਕਿ ਕੰਮ ਕਰਾਉਣਾ ਵਾ। ਤੇ ਕੰਮ ਜਿਹੜਾ ਵਾ ਜੀ ਪਹਿਲ ਦੇ ਆਧਾਰ ਤੇ ਕਰਨਾ, ਸਰਕਾਰ ਆ ਜੀ ਸਾਡੀ, ਗਵਰਨਮੈਂਟ ਵਾ, ਕੰਮ ਕਿਉਂ ਨਹੀਂ ਹੋਣਗੇ? ਕੌਣ ਕੰਮ ਰੋਕੂਗਾ? ਸਹੀ ਕੰਮ ਕਰਕੇ ਦਿਓ, ਜਿਹੜਾ ਨਹੀਂ ਕਰੇਗਾ ਦੱਸੋ, ਨਹੀਂ ਕਰਦਾ ਤੇ ਆਪਾਂ ਉਹਦੀ ਟ੍ਰਾਂਸਫਰ ਕਰਾਵਾਂਗੇ, ਨਹੀਂ ਕਰਾਂਗੇ ਜੋ ਉਹਦੇ ਹੱਕ ਬਣਦਾ ਉਹ ਕਰਾਵਾਂਗੇ ਉੱਤੇ ਉੱਤੇ। ਜੇ ਕੋਈ ਰਿਸ਼ਵਤ ਲੈਂਦਾ ਵਾ ਉਹ ਵੀ ਦੱਸੋ, ਆਪਾਂ ਉਸੇ ਵੇਲੇ ਕਾਰਵਾਈ ਕਰਾਵਾਂਗੇ। ਮੈਂ ਤੇ ਆਪਣੇ ਹਲਕੇ ਦੇ ਵਿੱਚ ਵੀ ਇਹ ਗੱਲ ਕਹਿਣਾ ਕਿ ਜੇ ਤੁਹਾਡੇ ਕੋਲ ਕੋਈ ਪੈਸਾ ਮੰਗਦਾ ਵਾ, ਠੀਕ ਆ, ਪ੍ਰੂਫ ਲੈ ਕੇ ਮੇਰੇ ਕੋਲ ਆ ਜਾਓ, ਅਗਲੇ ਦਿਨ ਨਾ ਟੰਗਾ ਗਿਆ ਤੇ ਮੈਨੂੰ ਅੰਗਰੇਜ਼ ਨਾ ਕਿਹੋ।
ਪੰਜਾਬ ਦੇ ਲੋਕਾਂ ਨੇ ਬਦਲਾਵ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ ਸੀ। ਲੋਕਾਂ ਦਾ ਕਹਿਣਾ ਸੀਗਾ ਵੀ ਅਸੀਂ ਪੰਜਾਬ ਦੇ ਵਿੱਚੋਂ ਝਾੜੂ ਨਾਲ ਗੰਦ ਆ ਜਿਹੜਾ ਉਹ ਸਾਫ਼ ਕਰ ਦੇਣਾ।
ਜੀ।
ਕਿੰਨਾ ਕੁ ਸਾਫ਼ ਹੋ ਗਿਆ?
ਜੀ, ਤੁਸੀਂ ਵੀ ਪੰਜਾਬ 'ਚ ਹੀ ਰਹਿੰਦੇ ਹੋ, ਨਸ਼ੇ ਨੂੰ ਠੱਲ ਪੈ ਰਹੀ ਹੈ, ਠੀਕ ਹੈ ਜੀ, ਬਿਜਲੀ ਦਾ ਬਿੱਲ ਫ੍ਰੀ ਆ ਰਿਹਾ ਸਾਰਿਆਂ ਦੇ, ਠੀਕ ਹੈ, ਗਰੀਬਾਂ ਦਾ ਕਰਜ਼ਾ ਮਾਫ ਹੋ ਰਿਹਾ, ਠੀਕ ਹੈ, ਕਿਸਾਨ ਜਿਹੜਾ ਵਾ ਰਾਤ ਦੇ 12 ਵਜੇ ਜਾ ਕੇ ਵੀ ਬਿਜਲੀ ਦਾ ਬਟਨ ਔਨ ਕਰ ਰਿਹਾ। ਪਹਿਲਾਂ ਤੁਹਾਨੂੰ ਪਤਾ ਸੀ ਕਿ ਕਿੰਨੇ ਪ੍ਰਤੀਸ਼ਤ ਜਿਹੜਾ ਵਾ ਪਾਣੀ ਸੀ ਉਹ ਪੰਜਾਬ ਦੇ ਹਿੱਸੇ ਆਉਂਦਾ, ਪਤਾ ਸੀ ਤੁਹਾਨੂੰ ਪਹਿਲਾਂ? ਇਹ ਸਾਡੀ ਸਰਕਾਰ ਨੇ ਦੱਸਿਆ ਨਾ ਹਰਿਆਣੇ ਨੂੰ ਕਿੰਨਾ ਜਾਂਦਾ। ਸਾਡੀ ਸਰਦਾਰ ਭਗਵੰਤ ਸਿੰਘ ਮਾਨ ਨੇ ਉੱਥੇ ਆਪਣੇ ਹੱਕ ਲਏ, ਠੀਕ ਹੈ, ਸੈਂਟਰ ਸਰਕਾਰਾਂ ਧੱਕਾ ਕਰਦੀਆਂ ਸੀ ਪਰ ਉਹ ਯੋਧੇ ਨੇ ਜਿਹੜਾ ਵਾ ਉਹਨਾਂ ਦੀ ਸੋਚ ਵਾ ਜਿਹੜੀ ਉਹ ਭਗਵੰਤ ਸਿੰਘ ਮਾਨ ਦੀ ਭਗਤ ਸਿੰਘ ਵਾਲੀ ਸੋਚ ਵਾ। ਤੁਹਾਨੂੰ ਵੀ ਪਤਾ ਵਾ ਸਾਡੀ ਜਿਹੜੀ ਸਰਕਾਰ ਵਾ ਉਹ ਇਨਕਲਾਬ, ਜਿਹੜੇ ਸਾਡੀ ਸਰਕਾਰ ਇਨਕਲਾਬ ਦੇ ਨਾਂ ਤੇ ਬਣੀ ਸੀ। ਆਮ ਆਦਮੀ ਪਾਰਟੀ ਜਿਹੜੀ ਆ ਸਾਡੀ ਖੱਟੀ ਪੱਗ ਇਸੇ ਕਰਕੇ ਬੰਨੀ ਜਾਂਦੀ ਆ ਕਿਉਂਕਿ ਭਗਤ ਸਿੰਘ ਨੂੰ ਜਿਹੜੀ ਆਈਡਲ ਜਿਹੜਾ ਵਾ ਬੰਦੇ ਆ, ਤੇ ਸਾਡੇ ਜਿਹੜੇ ਡਾਕਟਰ ਭੀਮ ਰਾਓ ਅੰਬੇਦਕਰ ਨੇ ਉਹਨਾਂ ਦੇ ਜਿਹੜੇ ਕਿ ਸੰਵਿਧਾਨ ਦੇ ਉੱਤੇ ਸਾਡੀ ਸਰਕਾਰ ਸਾਡੇ ਭਗਵੰਤ ਸਿੰਘ ਮਾਨ ਜੀ ਚੱਲਦੇ ਨੇ। ਤੇ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਅੱਜ ਦੇ ਦਿਨ ਦੇ ਵਿੱਚ ਜੇ ਕੰਮ ਹੋ ਰਹੇ ਨੇ ਤੇ ਜੇ ਸਾਡੇ ਗਰੀਬ ਲੋਕਾਂ ਦੀ ਸੁਣੀ ਜਾ ਰਹੀ ਆ, ਠੀਕ ਹੈ, ਨਹੀਂ ਤੇ ਪਹਿਲਾਂ ਤੇ ਦੂਜੇ ਲੀਡਰਾਂ ਨਾਲ ਹੱਥ ਵੀ ਮਿਲਾਉਂਦੇ ਰਹੇ ਤੇ ਉਂਗਲੀਆਂ ਗਿਣਨੀਆਂ ਪੈਂਦੀਆਂ ਕਿ ਹੈ ਵੀ ਹੈ ਕਿ ਨਹੀਂ। ਤੁਸੀਂ ਮੈਨੂੰ ਦੱਸ ਦਿਓ ਜੀ, ਜਦੋਂ ਦੀ 2022 ਚ ਸਰਕਾਰ ਬਣੀ ਆ, ਲੀਡਰਸ਼ਿਪ ਬਦਲੀ ਆ ਕਿ ਨਹੀਂ ਬਦਲੀ? ਆ ਗਏ ਨਾ ਗਰਾਊਂਡ ਦੇ ਉੱਤੇ। ਸਰਦਾਰ ਭਗਵੰਤ ਸਿੰਘ ਮਾਸਟਰ ਦੇ ਮੁੰਡੇ ਨੇ ਲਾ ਤੇ ਨਾ ਅਰਸ਼ ਤੋਂ ਫਰਸ਼ ਤੇ, ਹੁਣ ਬਹਿੰਦੇ ਆ ਜਾ ਜਾ ਕੇ ਲੋਕਾਂ ਦੇ ਘਰਾਂ ਦੇ ਵਿੱਚ। ਨਹੀਂ ਤੇ ਪਹਿਲਾਂ ਤੇ ਇਦਾਂ ਕਰਦੇ ਰਹੇ ਸੀ, ਜਦੋਂ ਇਲੈਕਸ਼ਨ ਹੋਣਾ ਉਦੋਂ ਸਭ ਤੋਂ ਗਰੀਬ ਦੇ ਘਰ ਜਾ ਕੇ ਕਹਿਣਾ ਮਾਈ ਲਾ ਰੋਟੀ ਹੁਣ ਆਪਾਂ ਆ ਗਏ ਆ, ਹਨਾ। ਤੇ ਜਦੋਂ ਇਲੈਕਸ਼ਨ ਖਤਮ ਹੋਈ ਨਹੀਂ ਫਿਰ ਪਿੰਡ ਦੀ ਵੱਡੀ ਜਿਹੀ ਕੋਠੀ ਵੇਖਦੇ ਰਹੇ, ਸਿੱਧੀ ਗੱਡੀ ਉੱਥੇ, ਫਿਰ ਆਮ ਬੰਦੇ ਵੱਲ ਕੋਈ ਨਹੀਂ ਵੇਖਦਾ। ਠੀਕ ਆ, ਅੱਜ ਦੀ ਡੇਟ ਦੇ ਵਿੱਚ ਚਾਹੇ ਸਰਕਾਰ ਨੂੰ ਸਾਡੀ ਨੂੰ 3 ਸਾਲ ਹੋ ਗਏ ਆ, ਪਰ ਜਦੋਂ ਗਰੀਬ ਦਾ ਕੰਮ ਆ ਉੱਥੇ ਗਰੀਬ ਤੇ ਲੋਕ ਦੀ ਸੁਣੀਦੀ ਆ, ਕਿਸੇ ਗਰੀਬ ਨਾਲ ਧੱਕਾ ਨਹੀਂ ਹੋਣ ਦਈਦਾ, ਠੀਕ ਆ, ਨਾ ਕੋਈ ਕਰ ਸਕਦਾ ਵਾ। ਜਿੱਥੇ ਗਲਤ ਹੋ ਰਹੇ ਉੱਥੇ ਆਪਾਂ ਖਲੋਤੇ ਆ, ਚਾਹੇ ਸਾਨੂੰ ਅੱਗੇ ਗੋਲੀ ਕਿਉਂ ਨਾ ਖਾਣੀ ਪੈ ਜੇ, ਪਰ ਲੋਕਾਂ ਲਈ ਆਪਾਂ ਖਲੋਤੇ ਆ।
ਵਿਰੋਧੀਆਂ ਵੱਲੋਂ ਨਾ ਇੱਕ ਸਵਾਲ ਹੈ ਜਿਹੜਾ ਮੁੱਖ ਮੰਤਰੀ Bhagwant Mann ਦੇ ਉੱਤੇ ਅਕਸਰ ਜਿਹੜਾ ਉਹ ਚੱਕਿਆ ਜਾਂਦਾ।
ਜੀ
ਉਹ ਕਹਿੰਦੇ ਵੀ ਮੁੱਖ ਮੰਤਰੀ Bhagwant Mann ਸਾਹਿਬ ਕਹਿੰਦੇ ਨੇ ਵੀ ਅਸੀਂ ਨੌਕਰੀਆਂ ਦਿੱਤੀਆਂ ਪੰਜਾਬ ਦੇ ਲੋਕਾਂ ਨੂੰ, ਤਾਂ ਕਹਿੰਦੇ ਉਹ ਸਾਰੀਆਂ ਨੌਕਰੀਆਂ ਜਿਹੜੀਆਂ ਬੋਰਡਾਂ ਦੇ ਉੱਤੇ ਨੇ।
ਜੀ ਜੀ
ਤਾਂ ਪੰਜਾਬ ਦਾ ਅੱਜ ਹੁਣ 3.5 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਕਹਿੰਦੇ 300 ਕੁਛ ਕਰੋੜ ਰੁਪਈਆ ਸਿਰਫ ਐਡਵਰਟਾਈਜ਼ਮੈਂਟ ਦੇ ਉੱਤੇ ਖਰਚ ਕੀਤਾ ਗਿਆ।
ਜੀ, ਮੈਂ ਤੁਹਾਨੂੰ ਦੱਸ ਦਵਾਂ ਕਿ ਨੌਕਰੀਆਂ ਦੀ ਗੱਲ ਆ ਨਾ, ਤੇ ਨੌਕਰੀਆਂ ਜਿਹੜੀਆਂ ਵਾ 53,000 ਨੌਕਰੀਆਂ ਜਿਹੜੀਆਂ ਵਾ ਕਿ ਦੇ ਕੇ ਸਰਦਾਰ ਭਗਵੰਤ ਸਿੰਘ ਮਾਨ ਬੈਠੇ ਨੇ। ਠੀਕ ਹੈ, ਤੁਹਾਡਾ ਪਿੰਡ ਜਿਹੜਾ ਵੀ ਹੋਏਗਾ, ਤੁਹਾਡੇ ਪਿੰਡ ਚੋਂ ਵੀ ਕਈਆਂ ਨੂੰ ਨੌਕਰੀਆਂ ਮਿਲੀਆਂ ਹੋਣਗੀਆਂ, ਨਹੀਂ ਤੇ ਆਹ ਜਾਗਦਾ ਜਾਗਦਾ ਮੁੰਡਾ ਮੇਰੇ ਨਾਲ ਆਇਆ ਵਾ, ਇਹਦੇ ਭਰਾ ਨੂੰ ਨੌਕਰੀ ਮਿਲੀ ਆ ਜੀ। ਠੀਕ ਹੈ, ਇਹ ਕੋਈ ਇਹਨਾਂ ਨੇ ਕੋਈ ਪੈਸਾ ਦੇ ਕੇ ਨਹੀਂ, ਇਹਨਾਂ ਨੇ ਮਿਹਨਤ ਕੀਤੀ ਆ, ਮੈਰਿਟ 'ਚ ਆਏ ਆ ਤੇ ਨੌਕਰੀਆਂ ਦਿੱਤੀ ਜਾਣ। ਮੇਰੇ ਕੋਲ ਬਹੁਤ ਕੇਸ ਆਉਂਦੇ ਨੇ ਕਿ ਭਾਜੀ ਆਹ ਸਾਡਾ ਮੁੰਡਾ ਵਾ ਜੀ, ਆਹ ਕਢਵਾ ਦਿਓ, ਦੱਸੋ। ਮੈਂ ਕਿਹਾ ਸਾਡੀ ਸਰਕਾਰ 'ਚ ਇਦਾਂ ਦਾ ਕੁਝ ਨਹੀਂ ਚੱਲਦਾ, ਕਿਉਂਕਿ ਸਾਡੇ ਲੋਕਾਂ ਨੂੰ ਦੂਜੀਆਂ ਸਰਕਾਰਾਂ ਨੇ ਆਦਤਾਂ ਪਾ ਦਿੱਤੀਆਂ ਸੀ ਰਿਸ਼ਵਤ ਦੇਣ ਦੀਆਂ। ਸਾਡੀ ਸਰਕਾਰ ਨੇ ਅੱਜ ਦੀ ਡੇਟ ਦੇ ਵਿੱਚ ਤੁਹਾਨੂੰ ਪਤਾ ਹੋਏਗਾ, ਪਿੱਛੇ ਜਿਹੇ ਇੱਕ ਰਿਕਸ਼ੇ ਵਾਲੀ ਕੁੜੀ ਉਹਦੀ ਸੀ ਤੇ ਉਹਨੂੰ ਜੱਜ ਦੀ ਨੌਕਰੀ ਮਿਲੀ ਆ, ਅਗਲੀ ਜੱਜ ਬਣੀ ਆ, ਤੇ ਸਾਡੀ ਸਰਕਾਰ 'ਚ ਬਣੀ ਆ ਜੀ।
ਹੂੰ ਹੂੰ ਬਿਲਕੁਲ। ਹੂੰ
ਤੇ ਇਹ ਫਿਰ ਕਿੱਦਾਂ ਕਹਿ ਸਕਦੇ ਨੇ ਅੱਖੋਂ ਦੇਖਿਆ ਜ਼ਹਿਰ ਕੌਣ ਪੀਂਦਾ ਦੱਸੋ? ਜਦੋਂ ਹੁਣ ਸਾਨੂੰ ਅੱਖਾਂ ਦੇ ਵਿੱਚ ਆਪਾਂ ਦਿਖ ਰਿਹਾ ਵਾ ਕਿ ਲੋਕਾਂ, ਤੁਹਾਨੂੰ ਪਤਾ ਜਿਮਨੀ ਚੋਣ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਜੀ ਇੱਕ ਪਿੰਡ ਦੇ ਵਿੱਚ ਜਾਂਦੇ ਨੇ, ਉੱਥੇ ਬੋਲਦੇ ਨੇ ਕਿ Bhagwant Mann ਬੜਾ ਕਹਿੰਦਾ ਸੀ ਨੌਕਰੀਆਂ ਤੁਹਾਡੇ ਵਿੱਚੋਂ ਕਿਸੇ ਨੂੰ ਮਿਲੀ, ਤੇ ਇੱਕ ਬੰਦੇ ਨੇ ਹੱਥ ਖੜਾ ਕਰਤਾ ਕਿ ਮੇਰੇ ਘਰ ਦੋ ਦਿੱਤੀਆਂ ਵਾ, ਠੀਕ ਹੈ, ਨੌਕਰੀਆਂ। ਤੇ ਲੋਕਾਂ ਨੂੰ ਨੌਕਰੀਆਂ ਮਿਲ ਰਹੀਆਂ ਤਾਂ ਹੈ ਨਾ, ਇਹਨਾਂ ਨੇ ਕਿਉਂ ਨਹੀਂ, ਇਹ ਤੇ ਕਹਿੰਦੇ ਰਹੇ ਖਜ਼ਾਨਾ ਹੀ ਖਾਲੀ ਆ। ਹਾਂਜੀ, ਇਹੀ ਕਹਿੰਦੇ ਰਹੇ, ਅੱਜ ਸਾਡਾ ਖਜ਼ਾਨਾ ਭਰਿਆ ਹੋਇਆ ਵਾ ਪੂਰਾ। ਠੀਕ ਹੈ, ਤੇ ਇਹ ਜੀ ਜਦੋਂ ਕੋਈ ਕੰਮ ਰੂਲਿੰਗ ਪਾਰਟੀ ਨੇ ਜਦੋਂ ਕੰਮ ਕਰਨਾ ਹੁੰਦਾ ਨਾ ਜੀ, ਉਹ ਤੁਹਾਨੂੰ ਪਤਾ ਬਜਟ ਵੀ ਦੇਖਦੀ, ਬਜਟ ਪਾਸ ਕਰਨੇ ਹੁੰਦੇ ਆ, ਫੇਰ ਕੋਈ ਕੰਮ ਹੁੰਦਾ ਆ। ਇਹ ਤੇ ਬੜੀ ਛੇਤੀ ਕਹਿ ਦਿੰਦੇ ਆਹ ਨਹੀਂ ਹੋਇਆ ਰੂਲ ਹੈ ਨਾ। ਜਦੋਂ ਕਹਿੰਦੇ ਆਪੋਜੀਸ਼ਨ 'ਚ ਬਹਿ ਕੇ ਬੋਲਣਾ ਬੜਾ ਆਸਾਨ ਆ, ਪਰ ਜਦੋਂ ਸੱਤਾ 'ਚ ਰਹਿ ਕੇ ਕੰਮ ਕਰਨਾ ਨਾ, ਚੰਨੀ ਸਾਹਿਬ 6 ਮਹੀਨੇ ਰਹੇ ਸੀ ਤੇ ਪੁੱਛਿਓ ਕਿੱਦਾਂ, ਉਹ ਤੇ ਕਹਿੰਦੇ ਮੈਂ ਬੱਕਰੀਆਂ ਵੀ ਚੋ ਲੈਣਾ ਤੇ ਮੈਂ ਧਾਰਾਂ ਵੀ ਕੱਢ ਲੈਣਾ ਤੇ ਮੈਂ ਉਹ ਵੀ ਕਰ ਲੈਣਾ ਹੈ। ਉਹਨਾਂ ਨੇ ਤੇ ਬਜਟ ਤੇ ਇਹ ਚੀਜ਼ਾਂ ਘੱਟ ਹੀ ਪਾਸ ਕੀਤੀਆਂ ਸੀ, ਬਟ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਕਰ ਰਹੇ ਆ ਤੇ ਅੱਜ ਇਹਨਾਂ ਨੂੰ ਚੁੱਭ ਰਿਹਾ, ਕਿਉਂਕਿ ਉਹਨੂੰ ਪਤਾ ਉਹ ਜੱਟ ਕੰਮ ਕਰ ਰਿਹਾ। ਠੀਕ ਆ, ਉਹ ਠੋਕ ਕੇ ਕੰਮ ਕਰ ਰਿਹਾ, ਆਪਣੇ ਹਿੱਕ ਦੇ ਜ਼ੋਰ ਤੇ ਕਰਨ ਦਿਆ ਵਾ। ਠੀਕ ਆ, ਉਹਨੂੰ ਅੱਜ ਤੱਕ ਕੋਈ ਦੱਸ ਦੇ ਕਿ ਉਹਨੇ ਕੋਈ ਘਪਲਾ ਕੀਤਾ ਵਾ। ਠੀਕ ਆ, ਇੱਕ ਵੀ ਪ੍ਰੂਫ ਦੇ ਦੇਣ। ਠੀਕ ਆ, ਅੱਜ ਤੱਕ ਇਹ ਬਸ ਬੋਲਦੇ ਹੀ ਆ, ਪਰ ਇਹਨਾਂ ਨੂੰ ਵੀ ਪਤਾ ਵਾ ਕਿ ਨੈਗੇਟਿਵ ਇਹ ਵੀ ਨਹੀਂ ਬੋਲਦੇ ਕਿ ਉਹਦੇ ਕੋਲ ਪਤਾ ਕਿ ਕੰਮ ਸਹੀ ਕਰ ਰਿਹਾ ਸਾਡਾ। ਸਾਡੇ ਜਿਹੜੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਆ, ਉਹ ਕੰਮ ਪੰਜਾਬ ਵਾਸਤੇ ਸਹੀ ਕਰ ਰਹੇ ਆ। ਤੁਸੀਂ ਕੋਈ ਦੱਸ ਦਿਓ ਅੱਜ ਤੱਕ ਕਿ ਜਿਹੜੇ ਵੀ ਜਿੰਨੇ ਵੀ ਪੰਜਾਬ ਦੇ ਵਿੱਚ ਆ, ਕਦੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਗਲਤ ਕਿਹਾ ਹੋਏ ਕਿ ਤੂੰ ਇਹ ਕੰਮ ਗਲਤ ਕੀਤਾ।
ਅੰਗਰੇਜ਼ ਜੀ, ਇੱਕ ਮੇਰਾ ਲਾਸਟ ਸਵਾਲ ਹੈ, ਕਿੰਨੀਆਂ ਸਰਕਾਰਾਂ ਆਈਆਂ ਨੇ, ਉਹਨਾਂ ਨੂੰ ਤੁਸੀਂ ਕਿੰਨੇ ਨੰਬਰ ਦਿੰਦੇ ਹੋ?
ਜੀ
ਅਕਾਲੀ ਦਲ ਆ ਕੇ ਗਈ ਹੈ, ਕਾਂਗਰਸ ਆ ਕੇ ਗਈ ਹੈ ਤੇ ਹੁਣ ਆਮ ਆਦਮੀ ਪਾਰਟੀ ਹੈ।
ਜੀ ਜੀ, ਵੇਖੋ ਜੀ, ਪਾਰਟੀਆਂ ਸਾਰੀਆਂ ਸਤਿਕਾਰਯੋਗ ਆ, ਪਾਰਟੀਆਂ ਕੋਈ ਮਾੜੀਆਂ ਨਹੀਂ ਹੁੰਦੀਆਂ। ਬੰਦੇ ਜਿਹੜੇ ਨੰਬਰ ਉਹਨਾਂ ਨੂੰ ਦੇਣੇ ਪੈਂਦੇ ਆ ਕਿ ਬੰਦੇ ਨੇ ਕਿੱਦਾਂ ਕੰਮ ਕੀਤਾ। ਅੱਜ ਜੇ ਮੈਂ ਕੰਮ ਕਰ ਰਿਹਾ ਵਾਂ ਤੇ ਮੈਂ ਬੁਰਾ ਵਾਂ ਜਾਂ ਚੰਗਾ ਵਾ, ਉਹ ਮੈਨੂੰ ਨੰਬਰ ਦੇਣਗੇ, ਮੇਰੀ ਪਾਰਟੀ ਨੂੰ ਨਹੀਂ, ਕਿਉਂਕਿ ਪਾਰਟੀਆਂ ਸਾਰੀਆਂ ਸਤਿਕਾਰਯੋਗ ਆ। ਤੇ ਮੈਂ ਇਸ ਟੌਪਿਕ ਤੇ ਤੁਹਾਨੂੰ ਮੈਂ ਕਹਿੰਦਾ ਕਿ ਮੈਂ ਕਹਿ ਨਹੀਂ ਸਕਦਾ, ਸਾਰੀਆਂ 10 ਤੋਂ 10 ਹੀ ਆ, ਬਟ ਜਿਹੜੇ ਬੰਦੇ ਆ ਉਹ ਮਾੜੇ ਨੇ, ਉਹਨਾਂ ਦੇ ਜਿਹੜੇ ਨੰਬਰ ਆ ਕਿ ਉਹ ਲੋਕ ਡਿਸਾਈਡ ਕਰਦੇ ਨੇ ਕਿ ਉਹ ਫਿਰ ਜਿੱਤਦੇ ਆ ਕਿ ਹਾਰਦੇ ਆ।
ਜੀ, ਇਹ ਗੱਲ।
ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਇਹ ਸੀ ਮੇਰੇ ਨਾਲ ਦੀਨਾਨਗਰ ਹਲਕੇ ਤੋਂ ਅੰਗਰੇਜ਼ ਸਿੰਘ ਜੀ, ਜੋ ਆਮ ਆਦਮੀ ਪਾਰਟੀ ਦੇ ਸੰਯੁਕਤ ਸਕੱਤਰ ਨੇ। ਤਾਂ ਇਹਨਾਂ ਨਾਲ ਕੀਤੀ ਗੱਲਬਾਤ ਮੁੱਖ ਮੰਤਰੀ Bhagwant Mann ਬਾਰੇ ਜੋ ਇਹਨਾਂ ਨੇ ਗੱਲਾਂ ਕਹੀਆਂ, ਤੁਹਾਨੂੰ ਕਿਵੇਂ ਦੀਆਂ ਲੱਗੀਆਂ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।